ਕੀ ਸਾਧ ਸੱਚੀ ਮਾਫੀ ਮੰਗ ਰਿਹਾ ਸੀਗਾ ਉਸ?
ਕਹਿ ਰਹੇ ਸੀਗੇ ਕਿ ਇਹ ਮੁਆਫੀਨਾਮਾ ਹੈ, ਜਦੋਂ ਉਹ ਪੜ੍ਹਿਆ ਉਹ ਕੋਈ ਮੁਆਫੀਨਾਮਾ ਨਹੀਂ ਸੀਗਾ। ਬਾਦਲ ਹਮੇਸ਼ਾ ਅਕਾਲ ਤਖਤ ਦੀ ਕ੍ਰੈਡੀਬਿਲਟੀ ਨੂੰ ਵਰਤ ਕੇ ਸੰਕਟ ਦੇ ਵਿੱਚੋਂ ਬਾਹਰ ਨਿਕਲਦੇ ਸੀਗੇ ਕਿ ਨੱਬੇ ਲੱਖ ਦੇ ਇਸ਼ਤਿਹਾਰ ਦੇ ਕੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਗਤਾਂ ਦੇ ਕੋਲੋਂ ਉਸ ਫੈਸਲੇ ਨੂੰ ਪ੍ਰਵਾਨ ਨਹੀਂ ਸੀ ਕਰਵਾ ਸਕੀ। ਪਤਾ ਇਸ ਗੱਲ ਦੇ ਉੱਪਰ ਧਿਆਨ ਟਿਕਿਆ ਹੋਇਆ ਲੋਕਾਂ ਦਾ ਵੀ, ਮੀਡੀਆ ਦਾ ਵੀ, ਕਿ ਕੀ ਬਾਦਲ ਨੂੰ ਕਿਸੇ ਤਰ੍ਹਾਂ ਦੀ ਕੋਈ ਰਾਜਸੀ ਤਨਖਾਹ ਜਾਂ ਸਜ਼ਾ ਜਿਹੜੀ ਆ ਉਹ ਲਗਾਈ ਜਾਊਗੀ ਜਾਂ ਨਹੀਂ ਲਗਾਈ ਜਾਊਗੀ। ਪਰ ਹੁਣ ਇਹਨਾਂ ਦੋਵਾਂ ਧਿਰਾਂ ਨੇ ਆਪ ਹੀ ਅਕਾਲ ਤਖਤ ਸਾਹਿਬ ਦੇ ਉੱਪਰ ਪਹੁੰਚ ਕਰਕੇ ਆਪਣਾ ਜਿਹੜਾ ਇੱਕ ਪੋਲੀਟੀਕਲ ਇਹਨਾਂ ਦੀ ਆਪਸੀ ਲੜਾਈ ਦਾ ਮਸਲਾ ਸੀਗਾ, ਉਹਨੂੰ ਹੁਣ ਪੰਥ ਦੇ ਸਰੋਕਾਰਾਂ ਦਾ ਮਸਲਾ ਬਣਾ ਦਿੱਤਾ ਸੀਗਾ ਕਿ ਜਿਹੜੇ ਜਥੇਦਾਰ ਸਾਹਿਬਾਨ ਨੇ ਉਹ ਘੱਟੋ ਘੱਟ ਦੋ ਹਜ਼ਾਰ ਸੱਤ ਵਾਲਾ ਅਮਲ ਜਿਹੜਾ ਆ ਉਹ ਦੁਬਾਰਾ ਬਹਾਲ ਕਰਦੇ, ਪਰ ਇੱਦਾਂ ਹੋ ਨਹੀਂ ਰਿਹਾ।
ਕੀ ਇਹ ਸਿਚੁਏਸ਼ਨ ਇਦਾਂ ਦੀ ਬਣ ਸਕਦੀ ਹੈ ਕਿ ਪੰਥਕ ਸਜ਼ਾ ਲੱਗੇ?
ਤੌਬਾ ਕਰੋ ਤੇ ਕਹੋ ਕਿ ਅੱਗੇ ਵਾਸਤੇ ਨਹੀਂ ਕਰਾਂਗੇ। ਖਾਲਸਾ ਬਖਸ਼ਿੰਦ ਆ, ਬਖਸ਼ ਸਕਦਾ ਆ, ਪਰ ਮਾਫੀ ਮਾਫੀ ਦੀ ਭਾਵਨਾ ਚੋਂ ਆਈ ਹੋਣੀ ਚਾਹੀਦੀ। ਸੈਂਟਰ ਜਿਹੜਾ ਆ ਉਹ akalidal ਨੂੰ ਖਿਲਾਰਨਾ ਚਾਹੁੰਦਾ ਆ, ਸ਼੍ਰੋਮਣੀ ਕਮੇਟੀ ਤੇ ਕਬਜ਼ਾ ਕਰਨਾ ਚਾਹੁੰਦਾ ਆ। ਇਹ ਗੱਲਾਂ ਸਾਰੀਆਂ ਠੀਕ ਨੇ, ਪਰ ਕਹਿ ਕੌਣ ਰਿਹਾ ਆ? ਕਹਿ ਉਹ ਰਿਹਾ ਜੋ ਇਹ ਕੰਮ ਸੈਂਟਰ ਦੇ ਵਾਸਤੇ ਬੀਤੇ ਸਾਲਾਂ ਦੇ ਦੌਰਾਨ ਪਹਿਲਾਂ ਆਪ ਕਰਦੇ ਰਹੇ ਆ।
ਪਰ ਤਾਂ ਵੀ ਕਿਸ ਤਰ੍ਹਾਂ ਦੀ ਸਜ਼ਾ ਦੇਖਦੇ ਹੋ? ਮਾਮਲਾ ਹੁਣ ਅਕਾਲ ਤਖਤ ਹੈਗਾ ਆ।
ਫੈਸਲਾ ਪੂਰਾ ਪੰਥ ਦੀਆਂ ਭਾਵਨਾਵਾਂ ਦੇ ਅਨੁਸਾਰ ਉਦੋਂ ਆ ਸਕਦਾ ਆ ਜਦੋਂ ਕਿ ਉੱਥੇ ਇੱਕ ਪੰਥਕ ਨਿਜ਼ਾਮ ਹੋਵੇ ਤੇ ਤਰੀਕਾਕਾਰ ਜਿਹੜਾ ਫੈਸਲਾ ਲੈਣ ਦਾ ਉਹ ਪੰਥਕ ਬਣਾਇਆ ਜਾਵੇ।
ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਫਿਲਹਾਲ ਕਾਫੀ ਚਰਚਾ ਚੱਲਦੀ ਪਈ ਹੈ, ਖਾਸ ਕਰਕੇ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਉਸ ਤੋਂ ਬਾਅਦਲੇ ਹਾਲਾਤ, ਖਾਸ ਕਰਕੇ ਸ਼੍ਰੋਮਣੀ akalidal ਨੂੰ ਲੈ ਕੇ ਚਰਚਾਵਾਂ ਇਸ ਵੇਲੇ ਡੂੰਘੀਆਂ ਹੁੰਦੀਆਂ ਜਾ ਰਹੀਆਂ ਨੇ। ਜੋ ਹਾਲਾਤ ਸ਼੍ਰੋਮਣੀ akalidal ਦੇ ਬਣਦੇ ਪਏ ਆ, ਜੋ ਬਣ ਚੁੱਕੇ ਨੇ ਇੰਨੇ ਲੰਮੇ ਸਮੇਂ ਤੋਂ, ਇੱਕ ਇਤਿਹਾਸਕ ਪਾਰਟੀ, ਇੰਨੀ ਪੁਰਾਤਨ ਪਾਰਟੀ, ਔਰ ਉਸ ਪਾਰਟੀ ਦੇ ਜੋ ਹਾਲਾਤ ਹੁਣ ਹੋ ਗਏ ਨੇ, ਉਸ ਹਾਲਤ ਨੂੰ ਲੈ ਕੇ ਕਾਰਨ ਕੀ ਹੈ, ਉਹਦੇ ਪਿਛਲਾ ਕਾਰਨ ਕੀ ਹੈ, ਉਸਦੇ ਉਸਦਾ ਉਸਦਾ ਅਸਲ ਵਜੂਦ ਕੀ ਸੀ ਤੇ ਉਹ ਹੁਣ ਬਣ ਕੀ ਗਿਆ, ਬਹੁਤ ਸਾਰੀਆਂ ਚੀਜ਼ਾਂ ਹੋਂਦ ਵਿੱਚ ਆ ਰਹੀਆਂ ਨੇ। ਔਰ ਉਸ ਤੋਂ ਬਾਅਦ ਵੀ ਜਦੋਂ ਹੁਣ ਪਹਿਲੀ ਵਾਰ ਇਦਾਂ ਦਾ ਹੋਇਆ ਕਿ ਕਿਸੇ ਪ੍ਰਧਾਨ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਹੋਵੇ, ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ, ਉਡੀਕ ਕੀਤੀ ਜਾ ਰਹੀ ਹੈ ਸਜ਼ਾ ਦੀ ਜਾਂ ਫਿਰ ਜੇ ਸੇਵਾ ਲਈ ਜਾਵੇ ਤਾਂ ਸੇਵਾ ਦੀ। ਹੁਣ ਮੰਗ ਕੀ ਹੈ ਉਹ ਤੁਹਾਡੇ ਸਾਹਮਣੇ ਪਹਿਲਾਂ ਹੀ ਰੱਖ ਚੁੱਕੇ ਹਾਂ, ਪਰ ਕੁਝ ਗੱਲਾਂ ਵਿਸ਼ੇਸ਼ ਨੇ ਜਿਨ੍ਹਾਂ ਬਾਰੇ ਚਰਚਾ ਕਰਨੀ ਬਹੁਤ ਜ਼ਰੂਰੀ ਹੈ। ਉਸੇ ਵਾਸਤੇ ਅੱਜ ਅਸੀਂ ਜਿਸ ਸ਼ਖਸ ਕੋਲ ਪਹੁੰਚੇ, ਜਿਹੜੀ ਸ਼ਖਸੀਅਤ ਕੋਲ ਪਹੁੰਚੇ ਨੇ, ਉਹ ਸਿੱਖ ਇਤਿਹਾਸ ਨੂੰ ਬਿਹਤਰ ਜਾਣਦੇ ਨੇ, ਸ਼੍ਰੋਮਣੀ akalidal ਦੇ ਇਤਿਹਾਸ ਨੂੰ ਬਿਹਤਰ ਜਾਣਦੇ ਨੇ। ਤੁਹਾਡੇ ਨਾਲ ਰੂਬਰੂ ਕਰਾਉਣ ਜਾ ਰਹੇ ਹਾਂ ਸਿੱਖ ਸਿਆਸਤ ਦੇ ਮੁੱਖ ਸੰਪਾਦਕ ਔਰ ਸਿੱਖ ਚਿੰਤਕ ਸਰਦਾਰ ਪਰਮਜੀਤ ਸਿੰਘ ਗਾਜ਼ੀ ਮੇਰੇ ਨਾਲ ਮੌਜੂਦ ਨੇ। ਗਾਜ਼ੀ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਹੁਣ ਇਹਦੇ 'ਚ ਤਾਂ ਕੋਈ ਦੋ ਰਾਏ ਨਹੀਂ ਰਹਿ ਗਈ ਕਿ ਹੁਣ ਸਿਰਫ ਉਡੀਕ ਕੀਤੀ ਜਾ ਰਹੀ ਹੈ ਇੱਕ ਫੈਸਲੇ ਦੀ, ਤੇ ਉਹ ਫੈਸਲਾ ਕਿਸ ਤਰ੍ਹਾਂ ਦਾ ਹੋਵੇਗਾ ਉਹ ਸਮੇਂ ਤੇ ਮੁਨੱਸਰ ਹੈ। ਪਰ ਇਸ ਮਾਮਲੇ ਦੇ ਉੱਤੇ ਖਾਸ ਕਰਕੇ ਇੱਕ ਪ੍ਰਧਾਨ ਨੂੰ ਤਨਖਾਹੀਆ ਕਰਾਰ ਲਗਾਉਣਾ ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ। ਕਿਸ ਤਰ੍ਹਾਂ ਇਹਨੂੰ ਦੇਖਦੇ ਹੋ ਸਭ ਤੋਂ ਪਹਿਲਾਂ?
ਦੇਖੋ, ਇਹ ਜਿਹੜਾ ਸੰਕਟ ਆ, ਇਹ ਮੌਜੂਦਾ ਜਿਹੜਾ ਘਟਨਾਕ੍ਰਮ ਚੱਲ ਰਿਹਾ ਉਹਦੇ ਘੇਰੇ ਨਾਲੋਂ ਜ਼ਿਆਦਾ ਡੂੰਘਾ ਆ। ਬੜਾ ਸੀਮਤ ਕਰਕੇ ਇਹਨੂੰ ਦੇਖਿਆ ਜਾ ਰਿਹਾ ਆ।
ਤੇ ਜਿਹੜੀ ਇਹ ਲੀਡਰਸ਼ਿਪ ਹੈਗੀ ਹੈ ਬਾਦਲ ਦਲ ਦੀ, ਉਹਨਾਂ ਨੂੰ ਲੱਗਦਾ ਆ ਕਿ ਇਹ ਜਿਸ ਤਰ੍ਹਾਂ ਪਹਿਲਾਂ ਜਦੋਂ ਕੋਈ ਵੀ ਸੰਕਟ ਦਾ ਸਮਾਂ ਇਹਨਾਂ ਦੀ ਆਪਦੀ ਲੀਡਰਸ਼ਿਪ ਦੇ ਉੱਪਰ ਆਉਂਦਾ ਸੀਗਾ ਤਾਂ ਇਹ ਉਹਦੇ ਵਿੱਚੋਂ ਨਿਕਲ ਜਾਂਦੇ ਸੀਗੇ, ਅਕਾਲ ਤਖਤ ਸਾਹਿਬ ਦੇ ਰਾਹੀਂ ਇੱਕ ਖਾਸ ਤਰ੍ਹਾਂ ਦੇ ਫੈਸਲੇ ਕਰਵਾ ਕੇ ਉਹ ਸਾਰੀ ਕਵਾਇਦ ਨੂੰ ਲਗਭਗ ਉਸੇ ਤਰੀਕੇ ਦੇ ਨਾਲ ਹੀ ਦਿਸ਼ਾ ਦੇਣ ਦੀ ਕੋਸ਼ਿਸ਼ ਕਰਦੇ ਜਿਹੜੇ ਆ ਉਹ ਨਜ਼ਰ ਆ ਰਹੇ ਆ। ਪਰ ਇਸ ਵਾਰ ਸੰਕਟ ਜਿਹੜਾ ਆ ਉਹ ਬਹੁਤ ਜ਼ਿਆਦਾ ਡੂੰਘਾ ਆ, ਕਿਉਂਕਿ ਇੱਕ ਤਾਂ ਜਿਹੜੇ ਜਥੇਦਾਰ ਸਾਹਿਬਾਨ ਨੇ, ਜਿਹੜੀਆਂ ਉਹ ਪਦ ਪਦਵੀਆਂ ਨੇ, ਪਿਛਲੇ ਸਮੇਂ ਦੇ ਦੌਰਾਨ ਜਿਸ ਤਰ੍ਹਾਂ ਪੰਥ ਦੇ ਹਿੱਤਾਂ ਦੇ ਉਲਟ ਜਾ ਕੇ ਪੰਥਕ ਭਾਵਨਾਵਾਂ, ਸੰਗਤ ਦੀਆਂ ਭਾਵਨਾਵਾਂ ਨੂੰ ਦਰਕਿਨਾਰ ਕਰਕੇ ਇਸੇ ਹੀ ਲੀਡਰਸ਼ਿਪ ਦੇ ਕੋਲੋਂ, ਉਹਨਾਂ ਜਥੇਦਾਰਾਂ ਦੇ ਕੋਲੋਂ ਫੈਸਲੇ ਕਰਵਾਏ ਗਏ, ਭਾਵੇਂ ਕਿ ਉਦੋਂ ਸ਼ਖਸੀਅਤਾਂ ਹੋਰ ਸੀਗੀਆਂ ਇਹਨਾਂ ਅਹੁਦਿਆਂ ਦੇ ਉੱਪਰ, ਉਹਦੇ ਕਰਕੇ ਇਹਨਾਂ ਸੰਸਥਾਵਾਂ ਦੀ ਆਪਣੀ ਜਿਹੜੀ ਇੱਕ ਸਾਖ ਆ ਉਹਨੂੰ ਢਾਹ ਲੱਗੀ ਆ ਔਰ ਉਹਦੇ ਕਰਕੇ ਕੋਈ ਵੀ ਫੈਸਲਾ ਜਿਹੜਾ ਸੰਗਤ ਦੀਆਂ ਭਾਵਨਾਵਾਂ ਦੇ ਅਨੁਸਾਰ ਹੀ ਨਹੀਂ ਹੁੰਦਾ, ਸੰਗਤ ਉਹਨੂੰ ਪ੍ਰਵਾਨ ਨਹੀਂ ਕਰਦੀ। ਸੌਦਾ ਸਾਧ ਨੂੰ ਦਿੱਤੀ ਗਈ ਮੁਆਫੀ ਜਿਹੜੀ ਆ ਉਹ ਇਹਦੀ ਪ੍ਰਤੱਖ ਮਿਸਾਲ ਹੈ ਕਿ ਨੱਬੇ ਲੱਖ ਦੇ ਇਸ਼ਤਿਹਾਰ ਦੇ ਕੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਗਤਾਂ ਦੇ ਕੋਲੋਂ ਉਸ ਫੈਸਲੇ ਨੂੰ ਪ੍ਰਵਾਨ ਨਹੀਂ ਸੀ ਕਰਵਾ ਸਕੀ। ਸੋ ਵੱਡੀ ਦਿੱਕਤ ਇਹ ਹੈਗੀ ਆ ਜਿਹੜੀ ਹੁਣ ਦੇ ਸਮੇਂ 'ਚ ਕਿ ਜਿੰਨੀ ਸਾਰੀ ਚਰਚਾ ਆ ਉਹ ਮੌਜੂਦਾ ਘਟਨਾਕ੍ਰਮ ਦੇ ਘੇਰੇ ਦੇ ਵਿੱਚ ਹੀ ਕੇਂਦਰਿਤ ਕਰਕੇ ਦੇਖੀ ਜਾ ਰਹੀ ਹੈ। ਸੋ ਇੱਕ ਗੱਲ ਤਾਂ ਇਹ ਹੈਗੀ ਕਿ ਬਹੁਤਾ ਇਸ ਗੱਲ ਦੇ ਉੱਪਰ ਧਿਆਨ ਟਿਕਿਆ ਹੋਇਆ ਲੋਕਾਂ ਦਾ ਵੀ, ਮੀਡੀਆ ਦਾ ਵੀ, ਕਿ ਕੀ ਬਾਦਲ ਨੂੰ ਕਿਸੇ ਤਰ੍ਹਾਂ ਦੀ ਕੋਈ ਰਾਜਸੀ ਤਨਖਾਹ ਜਾਂ ਸਜ਼ਾ ਜਿਹੜੀ ਆ ਉਹ ਲਗਾਈ ਜਾਊਗੀ ਜਾਂ ਨਹੀਂ ਲਗਾਈ ਜਾਊਗੀ, ਪਰ ਇੰਨੇ ਨਾਲ ਵੀ ਇਹ ਮਸਲਾ ਹੱਲ ਨਹੀਂ ਹੋਣਾ ਹੈਗਾ। ਇਸ ਸਮੇਂ ਜਿਹੜੀ ਵੋਟ ਪੋਲਿਟਿਕਸ ਆ ਉਹਨੂੰ ਵੀ ਮੁੜ ਤੋਂ ਪਰਿਭਾਸ਼ਿਤ ਕਰਨ ਦੀ ਜ਼ਰੂਰਤ ਹੈਗੀ ਆ। ਉਹਦੇ ਵਾਸਤੇ ਉਸ ਤੋਂ ਇਲਾਵਾ ਜਿਹੜੀ ਪੰਥਕ ਰਾਜਨੀਤੀ ਸਮੁੱਚੀ ਹੈਗੀ ਆ ਉਹਨੂੰ ਵੀ ਦੁਬਾਰਾ ਤੋਂ ਪਰਿਭਾਸ਼ਿਤ ਕਰਨ ਦੀ ਜ਼ਰੂਰਤ ਹੈ। ਸ਼੍ਰੋਮਣੀ akalidal ਜਿਸ ਵੇਲੇ ਹੋਂਦ ਦੇ ਵਿੱਚ ਆਇਆ ਉਦੋਂ ਇਹ ਇੱਕ ਸਟਰਗਲ ਦੀ ਪਾਰਟੀ ਸੀਗੀ ਤੇ ਸੰਘਰਸ਼ ਦੇ ਵਿੱਚ ਇਹਦਾ ਅਹਿਮ ਯੋਗਦਾਨ ਸੀਗਾ। ਉਹ ਸੰਘਰਸ਼ ਦੀ ਪਾਰਟੀ ਵੋਟ ਪੋਲਿਟਿਕਸ ਦੇ ਵਿੱਚ ਆਉਂਦੀ ਹੈ, ਫਿਰ ਵੋਟ ਪੋਲਿਟਿਕਸ ਦੇ ਵਿੱਚ ਆ ਕੇ ਉਹ ਬਿਲਕੁਲ ਹੀ ਸੱਤਾ ਕੇਂਦਰਿਤ ਹੋ ਜਾਂਦੀ ਹੈ। ਫਿਰ ਜਿਹੜੀਆਂ ਸੰਸਥਾਵਾਂ ਦੀ ਰਹਿਨੁਮਾਈ ਦੇ ਹੇਠ ਉਹਨੇ ਚੱਲਣਾ ਸੀਗਾ ਉਹਨਾਂ ਸੰਸਥਾਵਾਂ ਨੂੰ ਉਹ ਡਾਇਰੈਕਟ ਤੇ ਕੰਟਰੋਲ ਕਰਨਾ ਸ਼ੁਰੂ ਕਰ ਦਿੰਦੀ ਹੈ ਔਰ ਜਿਹਦਾ ਨਤੀਜਾ ਇਹ ਨਿਕਲਦਾ ਕਿ ਜਿਹੜੀਆਂ ਗੁਰੂ ਵਰੋਸਾਈਆਂ ਸੰਸਥਾਵਾਂ ਹੈਗੀਆਂ ਉਹਨਾਂ ਦੀ ਆਪ ਦੀ ਸਾਖ ਜਿਹੜੀ ਹੈ ਉਹ ਵੀ ਇਹਨਾਂ ਦੇ ਮੁਫਾਦਾਂ ਦੇ ਕਰਕੇ ਪ੍ਰਭਾਵਿਤ ਹੁੰਦੀ ਹੈ। ਸੋ ਮੌਜੂਦਾ ਸਮੇਂ ਦੇ ਵਿੱਚ ਇਹ ਸਾਰੇ ਘੇਰੇ ਨੂੰ ਜਿੰਨੇ ਚਿਰ ਤੱਕ ਨਹੀਂ ਵਿਚਾਰਿਆ ਜਾਂਦਾ ਓਨੇ ਚਿਰ ਤੱਕ ਇਸ ਸੰਕਟ ਦਾ ਹੱਲ ਨਹੀਂ ਨਿਕਲਣਾ। ਜਿੱਥੋਂ ਤੱਕ ਪ੍ਰਧਾਨ ਨੂੰ ਤਨਖਾਹੀਆ ਐਲਾਨਣ ਦੀ ਗੱਲ ਹੈਗੀ, ਆਮ ਤੌਰ ਦੇ ਉੱਪਰ ਸਿੱਖ ਇਤਿਹਾਸ ਦੇ ਵਿੱਚ ਤਨਖਾਹ ਲਫ਼ਜ਼ ਜਿਹੜਾ ਜ਼ਿਆਦਾ ਵਰਤਿਆ ਜਾਂਦਾ ਰਿਹਾ ਜਾਂ ਤਨਖਾਹ ਲਗਾਈ ਜਾਂਦੀ ਰਹੀ ਹੈ ਮਰਿਆਦਾ ਦੇ ਤਹਿਤ ਜਾਂ ਪੰਥਕ ਰਵਾਇਤ ਦੇ ਤਹਿਤ, ਉਹਦਾ ਜ਼ਿਆਦਾ ਜ਼ਿਕਰ ਆਉਂਦਾ ਹੈ ਕਿ ਜਿੱਥੇ ਕਿਸੇ ਦੇ ਕੋਲੋਂ ਕੋਈ ਸ਼ਖਸੀ ਰਹਿਣੀ ਦੇ ਵਿੱਚ ਕੋਈ ਊਣਤਾਈ ਹੋ ਗਈ ਕਿਸੇ ਨੇ ਕੋਈ ਅਵਗਿਆ ਇਸ ਤਰ੍ਹਾਂ ਦੀ ਕਰ ਦਿੱਤੀ, ਕੋਈ ਰਹਿਤ ਦੇ ਵਿੱਚ ਅਵਗਿਆ ਕਰ ਦਿੱਤੀ, ਕਿਸੇ ਨੇ ਕੁਰਹਿਤ ਕਰ ਦਿੱਤੀ ਜਾਂ ਬੱਜਰ ਕੁਰਹਿਤ ਕਰ ਦਿੱਤੀ, ਉਹਦੇ ਮੁਤਾਬਕ ਵੱਖ-ਵੱਖ ਵਿਧਾਨ ਨੇ ਜਿਨ੍ਹਾਂ ਦੇ ਤਹਿਤ ਪੜਾਅਵਾਰ ਤਰੀਕੇ ਦੇ ਨਾਲ ਉਹਨਾਂ ਨੂੰ ਜਿਹੜੀ ਤਨਖਾਹ ਆ ਉਹ ਉਹਨਾਂ ਦੀ ਆਪ ਦੀ ਸੁਧਾਈ ਦੇ ਵਾਸਤੇ ਲਵਾਈ ਜਾਂਦੀ ਹੈ। ਸੋ ਇਹਨਾਂ ਨੇ ਸਿਰਫ ਕੋਈ ਨਿੱਜੀ ਜਾਂ ਸ਼ਖਸੀ ਰਹਿਣੀ ਦੀ ਅਵਗਿਆ ਤਾਂ ਇਹ ਹੈ ਨਹੀਂ, ਇਹ ਤਾਂ ਬਿਲਕੁਲ ਇੱਕ ਪੰਥਕ ਤੌਰ ਦੇ ਉੱਪਰ ਵਿਚਰਦਿਆਂ ਹੋਇਆਂ, ਹਾਲਾਂਕਿ ਰਾਜਸੀ ਤੌਰ ਦੇ ਉੱਪਰ ਵਿਚਰਦਿਆਂ ਹੋਇਆਂ ਅਵਗਿਆਵਾਂ ਕੀਤੀਆਂ, ਪਰ ਹੁਣ ਇਹਨਾਂ ਦੋਵਾਂ ਧਿਰਾਂ ਨੇ ਆਪ ਹੀ ਅਕਾਲ ਤਖਤ ਸਾਹਿਬ ਦੇ ਉੱਪਰ ਪਹੁੰਚ ਕਰਕੇ ਆਪਣਾ ਜਿਹੜਾ ਇੱਕ ਪੋਲੀਟੀਕਲ ਇਹਨਾਂ ਦੀ ਆਪਸੀ ਲੜਾਈ ਦਾ ਮਸਲਾ ਸੀਗਾ, ਉਹਨੂੰ ਹੁਣ ਪੰਥ ਦੇ ਸਰੋਕਾਰਾਂ ਦਾ ਮਸਲਾ ਬਣਾ ਦਿੱਤਾ। ਤੇ ਇਹਦੇ ਵਿੱਚ ਪੰਜ ਸ਼ਖਸੀਅਤਾਂ ਦੇ ਵੱਲੋਂ, ਪੰਜ ਜਥੇਦਾਰ ਸਾਹਿਬਾਨ ਦੇ ਵੱਲੋਂ ਆਪਣੇ ਤੌਰ ਦੇ ਉੱਪਰ ਕੋਈ ਫੈਸਲਾ ਲਿਆ ਜਾਣਾ, ਜੋ ਪਿਛਲੇ ਸਮੇਂ ਦੇ ਦੌਰਾਨ ਤਰੀਕਾਕਾਰ ਰਿਹਾ ਆ, ਉਹਦੇ ਵਿੱਚ ਅਸੀਂ ਇਹ ਦੇਖਿਆ ਜਿਹੜੀ ਸੌਦਾ ਸਾਧ ਵਾਲਾ ਵੀ ਜਿਹੜਾ ਫੈਸਲਾ ਹੋਇਆ ਸੀ, ਚਾਹੇ ਉਹ ਦਮਦਮਾ ਸਾਹਿਬ ਹੋਇਆ ਸੀਗਾ ਤੇ ਚਾਹੇ ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਉੱਪਰ ਹੋਇਆ ਸੀਗਾ ਦੋ ਹਜ਼ਾਰ ਸੱਤ ਦੇ ਵਿੱਚ ਮਈ ਮਹੀਨੇ ਦੇ ਵਿੱਚ, ਉਹਨਾਂ ਦੋਵਾਂ ਇਕੱਤਰਤਾਵਾਂ ਦੇ ਵਿੱਚ ਜਿੰਨੀਆਂ ਵੀ ਪੰਥ ਦੀਆਂ ਸੰਪਰਦਾਵਾਂ ਸੰਸਥਾਵਾਂ ਸੀਗੀਆਂ, ਉਹਨਾਂ ਸਾਰਿਆਂ ਤੋਂ ਰਾਏ ਲੈ ਕੇ ਫੈਸਲਾ ਕੀਤਾ ਗਿਆ ਸੀਗਾ। ਤੇ ਉਸ ਅਮਲ ਨੂੰ ਇਹਨਾਂ ਦੀ ਸਰਕਾਰ ਦੇ ਵੇਲੇ ਹੀ ਦੋ ਹਜ਼ਾਰ ਸੱਤ ਤੋਂ ਬਾਅਦ ਇਹਨਾਂ ਨੇ ਤੋੜਨਾ ਸ਼ੁਰੂ ਕੀਤਾ ਤੇ ਦੋ ਹਜ਼ਾਰ ਪੰਦਰਾਂ 'ਚ ਜਦੋਂ ਸੌਦਾ ਸਾਧ ਨੂੰ ਮਾਫੀ ਦਿੱਤੀ, ਉਦੋਂ ਬਿਲਕੁਲ ਹੀ ਇਸ ਗੱਲ ਦੀ ਹੱਦ ਹੀ ਹੋ ਗਈ ਕਿ ਬਿਨਾਂ ਕਿਸੇ ਦੇ ਨਾਲ ਸਲਾਹ ਮਸ਼ਵਰੇ ਤੋਂ ਆਪਣੇ ਤੌਰ ਦੇ ਉੱਪਰ ਮੁਆਫੀ ਦੇ ਦਿੱਤੀ। ਸੋ ਹੁਣ ਦੇ ਸਮੇਂ ਦੇ ਵਿੱਚ ਵੀ ਚਾਹੀਦਾ ਤਾਂ ਇਹ ਸੀਗਾ ਕਿ ਜਿਹੜੇ ਜਥੇਦਾਰ ਸਾਹਿਬਾਨ ਨੇ ਉਹ ਘੱਟੋ ਘੱਟ ਦੋ ਹਜ਼ਾਰ ਸੱਤ ਵਾਲਾ ਅਮਲ ਜਿਹੜਾ ਆ ਉਹ ਦੁਬਾਰਾ ਬਹਾਲ ਕਰਦੇ, ਪਰ ਇੱਦਾਂ ਹੋ ਨਹੀਂ ਰਿਹਾ।
ਤੁਸੀਂ ਕਹਿੰਦੇ ਹੋ ਕਿ ਜਿਹੜੀ ਜਿਹੜਾ ਇਹ ਮਾਮਲਾ ਸੀ ਇਹ ਵੱਧ ਤੌਰ ਤੇ ਸਿਆਸੀ ਸੀਗਾ ਜਾਂ ਕਹਿ ਦਈਏ ਪੰਥਕ ਸੀਗਾ। ਹੁਣ ਜੇ ਇਹ ਮਾਮਲਾ ਚਲੇ ਹੀ ਗਿਆ ਸ਼੍ਰੀ ਅਕਾਲ ਤਖਤ ਦੇ ਉੱਤੇ ਜਾਂ ਜੋ ਪਹੁੰਚ ਵੀ ਗਿਆ, ਇਸ ਦੇ ਬਾਵਜੂਦ ਕੀ ਇਹ ਸਿਚੁਏਸ਼ਨ ਇੱਦਾਂ ਦੀ ਬਣ ਸਕਦੀ ਹੈ ਕਿ ਪੰਥਕ ਸਜ਼ਾ ਲੱਗੇ ਜਾਂ ਫਿਰ ਇਹਨੂੰ ਪੋਲੀਟੀਕਲ ਵੇ ਆਫ ਸਾਈਟ ਨਾਲ ਹੀ ਦੇਖਣਾ ਚਾਹੀਦਾ?
ਦੇਖੋ, ਆਪਾਂ ਤੇ ਕਹਿੰਦੇ ਆ ਕਿ ਉਹਦਾ ਫੈਸਲਾ ਲੈਣ ਦਾ ਤਰੀਕਾਕਾਰ ਕੀ ਹੋਣਾ ਆ, ਉਹ ਘੱਟੋ ਘੱਟ ਅਕਾਲ ਤਖਤ ਸਾਹਿਬ ਤੋਂ ਜਾਂ ਸਿੱਖਾਂ ਦਾ ਸਮੂਹਕ ਫੈਸਲਾ ਲੈਣ ਦਾ ਜਿਹੜਾ ਇੱਕ ਤਰੀਕਾਕਾਰ ਹੈਗਾ ਗੁਰਮਤੇ ਦਾ, ਉਹ ਲਾਗੂ ਹੋਣਾ ਚਾਹੀਦਾ। ਸਰਬੱਤ ਖਾਲਸਾ ਸੱਦ ਕੇ ਤਾਂ ਬਹੁਤ ਵੱਡੀ ਗੱਲ ਹੋ ਜਾਂਦੀ ਹੈ। ਉਸ ਤੋਂ ਇਲਾਵਾ ਵੀ ਦੋ ਹਜ਼ਾਰ ਸੱਤ ਤੱਕ ਵੀ ਇਹ ਸੀਗਾ ਕਿ ਘੱਟੋ ਘੱਟ ਜਦੋਂ ਪੰਜ ਸਿੰਘ ਸਾਹਿਬਾਨ ਨੇ ਕੋਈ ਵੀ ਫੈਸਲਾ ਲੈਣਾ ਹੁੰਦਾ ਸੀਗਾ ਤੇ ਉਹ ਸਾਰੀਆਂ ਪੰਥਕ ਸੰਸਥਾਵਾਂ, ਪੰਥਕ ਸੰਪਰਦਾਵਾਂ ਜਾਂ ਜਿੰਨੇ ਵੀ ਵੱਖਰੇ ਵੱਖਰੇ ਰਾਜਸੀ ਦਲ ਜਾਂ ਜਿੰਨੀਆਂ ਪੰਥ ਸੇਵਾ ਦੇ ਵਿੱਚ ਜਨਤਕ ਤੌਰ ਦੇ ਉੱਪਰ ਸਿੱਖਾਂ ਦੇ ਵੱਲੋਂ ਵਿਚਰ ਰਹੀਆਂ ਸੰਸਥਾਵਾਂ ਹੈਗੀਆਂ, ਉਹਨਾਂ ਸਾਰਿਆਂ ਦੇ ਨਾਲ ਰਾਏ ਮਸ਼ਵਰਾ ਕਰਦੇ ਸੀਗੇ। ਮੈਂ ਤੁਹਾਨੂੰ ਇੱਕ ਮਿਸਾਲ ਦਿੰਦਾ ਕਿ ਬਾਰਾਂ ਮਈ ਦੋ ਹਜ਼ਾਰ ਸੱਤ ਨੂੰ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਆ ਗਿਆ ਕਿ ਸਲਾਬਤਪੁਰੇ ਦੇ ਵਿੱਚ ਇੱਕ ਸਮਾਗਮ ਹੋਇਆ ਜਿੱਥੇ ਸੌਦਾ ਸਾਧ ਨੇ ਇਸ ਤਰੀਕੇ ਦੇ ਨਾਲ ਆਪਣੇ ਅਸੂਲ ਬਣਾਏ, ਉਹਦੀ ਗੁਰੂ ਮਹਾਰਾਜ ਵਰਗੀ ਪੋਸ਼ਾਕ ਪਾਈ ਹੋਈ ਤਸਵੀਰ ਜਿਹੜੀ ਆ ਉਹ ਆ ਗਈ ਤੇ ਉਹ ਸਾਰਾ ਅੰਮ੍ਰਿਤ ਦੇ ਸੁਆਂਗ ਦਾ ਜਿਹੜਾ ਅਡੰਬਰ ਸੀਗਾ ਉਹ ਸਾਹਮਣੇ ਆ ਗਿਆ। ਉਸ ਤੋਂ ਬਾਅਦ ਦੇ ਵਿੱਚ ਸਤਾਰਾਂ ਮਈ ਦੋ ਹਜ਼ਾਰ ਸੱਤ ਨੂੰ ਇਕੱਤਰਤਾ ਸੱਦੀ ਗਈ ਪੰਜ ਸਿੰਘ ਸਾਹਿਬਾਨ ਦੇ ਵੱਲੋਂ ਤਲਵੰਡੀ ਸਾਬੋ ਦਮਦਮਾ ਸਾਹਿਬ ਵਿਖੇ। ਤਾਂ ਤਖਤ ਦਮਦਮਾ ਸਾਹਿਬ ਦੇ ਨਾਲ ਜਿਹੜਾ ਨੌਵੇਂ ਪਾਤਸ਼ਾਹ ਦਾ ਸਥਾਨ ਆ, ਉਸ ਸਥਾਨ ਦੇ ਵਿੱਚ ਇਕੱਤਰਤਾ ਹੋਈ, ਜਿਹਦੇ ਵਿੱਚ ਸਾਰੀਆਂ ਉਸ ਸਮੇਂ ਦੀਆਂ ਜਿਹੜੀਆਂ ਵੱਖ-ਵੱਖ ਸਿੱਖਾਂ ਦੀਆਂ ਪੋਲੀਟੀਕਲ ਪਾਰਟੀਆਂ ਸੀਗੀਆਂ, ਧਾਰਮਿਕ ਸੰਸਥਾਵਾਂ ਸੀਗੀਆਂ, ਉਹਨਾਂ ਤੋਂ ਇਲਾਵਾ ਅਖੰਡ ਕੀਰਤਨੀ ਜਥੇ ਦੇ ਹਿੱਸੇ ਸੀ, ਦਮਦਮੀ ਟਕਸਾਲ ਦੇ ਹਿੱਸੇ ਸੀ, ਜਾਂ ਨਿਹੰਗ ਸਿੰਘ ਜਥੇਬੰਦੀਆਂ ਸੀਗੀਆਂ, ਜਾਂ ਉਹਨਾਂ ਤੋਂ ਇਲਾਵਾ ਸਿੱਖਾਂ ਦੀਆਂ ਹੋਰ ਸਮਾਜ ਸੇਵਾ ਦੇ ਵਿੱਚ ਵਿਚਰ ਰਹੀਆਂ ਸੰਸਥਾਵਾਂ ਸੀਗੀਆਂ, ਸਿੱਖ ਸਟੂਡੈਂਟਸ ਫੈਡਰੇਸ਼ਨ ਦੇ ਵੱਖ-ਵੱਖ ਹਿੱਸੇ ਸੀਗੇ, ਉਹ ਸਾਰੇ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਸੀਗੇ ਤੇ ਪੰਜ ਸਿੰਘ ਸਾਹਿਬਾਨ ਦੇ ਵੱਲੋਂ ਉਹਨਾਂ ਸਾਰਿਆਂ ਦੀ ਰਾਏ ਲਈ ਗਈ ਸੀਗੀ। ਉਹਨਾਂ ਦੀ ਰਾਏ ਲੈ ਕੇ ਉਹਨਾਂ ਦੇ ਵੱਲੋਂ ਇੱਕ ਫੈਸਲਾ ਦਿੱਤਾ ਗਿਆ। ਸੰਗਤ ਨੂੰ ਲੱਗਿਆ ਕਿ ਇਹ ਫੈਸਲਾ ਜਿਹੜਾ ਆ ਇਹ ਮਤਲਬ ਟਰਕਾਊ ਦਿੱਤਾ ਜਾ ਰਿਹਾ, ਉੱਥੇ ਮੌਕੇ ਦੇ ਉੱਪਰ ਸੰਗਤ ਵਿਰੋਧ ਕਰਦੀ ਹੈ, ਉਹ ਫੈਸਲਾ ਜਿਹੜਾ ਆ ਸਾਧ ਦੇ ਖਿਲਾਫ ਇੱਕ ਸਖਤ ਫੈਸਲਾ ਹੁੰਦਾ। ਜਿਹੜਾ ਤੇ ਇਸ ਸੰਗਤੀ ਅਮਲ ਦੇ ਵਿੱਚੋਂ ਫੈਸਲਾ ਨਿਕਲਿਆ ਸੀਗਾ, ਉਹਨੂੰ ਲਾਗੂ ਕਰਨ ਦੇ ਵਾਸਤੇ ਬੰਦਿਆਂ ਨੇ ਜੇਲ੍ਹਾਂ ਵੀ ਕੱਟੀਆਂ, ਡਾਂਗਾਂ ਦੇ ਵਾਰ ਵੀ ਸਹਾਰੇ, ਗ੍ਰਿਫਤਾਰੀਆਂ ਵੀ ਦਿੱਤੀਆਂ, ਸ਼ਹੀਦੀਆਂ ਵੀ ਹੋਈਆਂ, ਸਾਰਾ ਕੁਝ ਹੋਇਆ। ਜਿਸ ਦਿਨ ਇਹ ਫੈਸਲਾ ਆਇਆ ਉਸੇ ਦਿਨ ਹੀ ਕਮਲਜੀਤ ਸਿੰਘ ਸੁਨਾਮ ਦੀ ਜਿਹੜੀ ਆ ਉਹ ਸੁਨਾਮ ਦੇ ਵਿੱਚ ਸ਼ਹਾਦਤ ਹੁੰਦੀ ਹੈ। ਉਸ ਤੋਂ ਬਾਅਦ ਦੇ ਵਿੱਚ ਮਨਸੂਰ ਦੇਵਾ ਦੇ ਵਿੱਚ ਸ਼ਹਾਦਤ ਹੁੰਦੀ, ਉਸ ਤੋਂ ਬਾਅਦ ਦੇ ਵਿੱਚ ਬੰਬੇ ਦੇ ਵਿੱਚ ਜਦੋਂ ਸਾਧ ਜਾਂਦਾ ਆ ਸ਼ਾਪਿੰਗ ਕਰਨ ਦੇ ਵਾਸਤੇ, ਉੱਥੇ ਸਿੰਘ ਦੀ ਸ਼ਹਾਦਤ ਹੁੰਦੀ ਹੈ। ਸੋ ਉਹ ਸ਼ਹੀਦੀਆਂ ਵੀ ਦਿੱਤਾ, ਸਭ ਕੁਝ ਕੀਤਾ, ਉਸ ਫੈਸਲੇ ਨੂੰ ਲਾਗੂ ਕਰਾਇਆ। ਜਦੋਂ ਇਹਨਾਂ ਨੇ ਉਹ ਪ੍ਰੋਸੈਸ ਤੋੜ ਕੇ ਚੁੱਪ ਚਪੀਤੇ ਜਿਹੜੀ ਮਾਫੀਨਾਮਾ ਸੀਗਾ, ਮਾਫੀਨਾਮਾ ਤਾਂ ਉਹ ਸੀਗਾ ਨਹੀਂ। ਔਰ ਇੱਕ ਗੱਲ ਮੈਂ ਇਹ ਵੀ ਦੱਸਣੀ ਚਾਹੁੰਦਾ ਕਿ ਉਹ ਜਿਹੜੀ ਚਿੱਠੀ ਸੀਗੀ ਉਹ ਕੋਈ ਦੋ ਹਜ਼ਾਰ ਪੰਦਰਾਂ ਦੇ ਵਿੱਚ ਨਹੀਂ ਸੀ ਆਈ, ਉਹ ਦੋ ਹਜ਼ਾਰ ਸੱਤ ਦੇ ਵਿੱਚ ਹੀ ਆ ਗਈ ਸੀ। ਬੁਨਿਆਦੀ ਗੱਲ ਇਹ ਸੀਗੀ ਕਿ ਖਾਲਸਾ ਐਕਸ਼ਨ ਕਮੇਟੀ ਦੇ ਵੱਲੋਂ ਇੱਕ ਮਾਰਚ ਉਲੀਕਿਆ ਗਿਆ ਸੀਗਾ। ਉਹ ਮਾਰਚ ਦੀਨਾ ਕਾਂਗੜ ਤੋਂ ਲੈ ਕੇ ਦਮਦਮਾ ਸਾਹਿਬ ਤੱਕ ਨਿਕਲਣਾ ਸੀਗਾ। ਖਾਲਸਾ ਐਕਸ਼ਨ ਕਮੇਟੀ ਦੇ ਹੀ ਕੁਝ ਮੈਂਬਰ ਸੀਗੇ, ਜਿਨ੍ਹਾਂ ਦੇ ਵਿੱਚ ਭਾਈ ਜਸਬੀਰ ਸਿੰਘ ਰੋਡੇ ਸੀਗੇ, ਭਾਈ ਮੋਹਕਮ ਸਿੰਘ ਸੀਗੇ, ਉਸ ਤੋਂ ਇਲਾਵਾ ਜਿਹੜੇ ਰਾਜ ਸਭਾ ਦੇ ਮੈਂਬਰ ਰਹੇ ਆ ਤਰਲੋਚਨ ਸਿੰਘ ਉਹ ਸੀਗੇ ਤੇ ਸਵਾਮੀ ਅਗਨੀਵੇਸ਼ ਸੀਗੇ। ਸੋ ਇਹਨਾਂ ਨੇ ਇਹ ਗੱਲ ਕਹੀ ਕਿ ਸਾਧ ਜਿਹੜਾ ਆ ਉਹ ਗੱਲਬਾਤ ਉਹਦੇ ਵੱਲੋਂ ਗੱਲਬਾਤ ਕਰਨੀ ਚਾਹੁੰਦੇ ਆ। ਖਾਲਸਾ ਐਕਸ਼ਨ ਕਮੇਟੀ ਦੇ ਵਿੱਚ ਸਿਰਫ ਇੰਨਾ ਫੈਸਲਾ ਹੋਇਆ ਕਿ ਜੇ ਉਹ ਗੱਲ ਕਰਨੀ ਚਾਹੁੰਦੇ ਤਾਂ ਉਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ, ਪਰ ਕੋਈ ਵੀ ਤੁਸੀਂ ਉਹਨਾਂ ਦੇ ਨਾਲ ਕਿਸੇ ਤਰ੍ਹਾਂ ਦੀ ਕਮਿਟਮੈਂਟ ਨਹੀਂ ਕਰਨੀ ਹੈ ਕਿ ਸੰਗਤ ਦੇ ਹੱਥ ਦੇ ਵਿੱਚ ਜਿਹੜਾ ਆ ਉਹ ਫੈਸਲਾ ਹੈਗਾ। ਤਾਂ ਉਸ ਤੋਂ ਬਾਅਦ ਦੇ ਵਿੱਚ ਕੁਝ ਦਿਨ ਬਾਅਦ ਪੀਟੀਸੀ ਦੇ ਉੱਪਰ ਖਬਰ ਚੱਲਣੀ ਸ਼ੁਰੂ ਹੋ ਜਾਂਦੀ ਹੈ ਤੇ ਖਾਲਸਾ ਐਕਸ਼ਨ ਕਮੇਟੀ ਦੇ ਜਿਹੜੇ ਇਹ ਮੈਂਬਰ ਸੀਗੇ, ਜਿਨ੍ਹਾਂ ਦੇ ਵਿੱਚ ਭਾਈ ਜਸਬੀਰ ਸਿੰਘ ਰੋਡੇ, ਭਾਈ ਮੋਹਕਮ ਸਿੰਘ ਹੋਣੀ ਸੀ, ਇਹ ਸਾਰੇ ਮੈਂਬਰਾਂ ਨੂੰ ਫੋਨ ਕਰਦੇ ਹੋ, ਕਹਿੰਦੇ ਜੀ ਸਾਧ ਨੇ ਮਾਫੀ ਮੰਗ ਲਈ ਹੈ ਤੇ ਤੁਸੀਂ ਐਸਐਸਪੀ ਖਟੜਾ, ਜਿਹੜੇ ਕਿ ਉਸ ਵੇਲੇ ਖਟੜਾ ਸਾਹਿਬ ਐਸਐਸਪੀ ਸੀਗੇ ਮੋਹਾਲੀ ਦੇ, ਉਹਨਾਂ ਦੀ ਕੋਠੀ ਦੇ ਵਿੱਚ ਉਹ ਬੈਠੇ ਹੋਏ ਸੀਗੇ। ਉਹ ਇਹ ਕਹਿ ਰਹੇ ਸੀਗੇ ਕਿ ਤੁਸੀਂ ਇੱਥੇ ਆ ਜਾਓ ਤੇ ਆਪਾਂ ਮੁਆਫੀਨਾਮਾ ਜਿਹੜਾ ਆ ਸਾਧ ਨੇ ਖਾਲਸਾ ਐਕਸ਼ਨ ਕਮੇਟੀ ਦੇ ਰਾਹੀਂ।
ਕਮੇਟੀ ਦੀ ਗੱਲ ਕਰ ਰਹੇ ਹੋ, ਯਾਨੀ ਕਿ ਜਸਵੀਰ ਸਿੰਘ ਰੋਡੇ ਜਿਸ ਦਾ ਹਿੱਸਾ ਸੀ, ਉਹ ਵਕਾਲਤ ਕਰ ਰਹੀ ਸੀ ਸਾਧ ਦੀ?
ਦੇਖੋ, ਜਿਹੜੀ ਉਹਨਾਂ ਨੇ ਸ਼ੁਰੂਆਤ ਦੇ ਵਿੱਚ ਗੱਲ ਕੀਤੀ, ਉਹਨਾਂ ਨੇ ਇਹ ਗੱਲ ਕਹੀ ਕਿ ਸਾਧ ਵੱਲੋਂ ਆਪਾਂ ਨੂੰ ਸੁਨੇਹਾ ਆਇਆ, ਉਹ ਕੋਈ ਗੱਲ ਕਰਨੀ ਚਾਹੁੰਦੇ ਆ, ਤੇ ਇੰਨੀ ਗੱਲ ਹੋਈ ਕਿ ਤੁਸੀਂ ਉਹਨਾਂ ਦੀ ਗੱਲ ਸੁਣੋ ਵੀ ਖਾਲਸਾ ਪੰਥ ਦੀ ਜਿਹੜੀ ਸੰਸਥਾ ਹੈ ਆ ਉਹ ਸਦਾ ਵੈਰੀ ਦੇ ਨਾਲ ਵੀ ਗੱਲਬਾਤ ਤਾਂ ਸਦਾ ਚੱਲਦੀ ਆ, ਤੁਸੀਂ ਗੱਲ ਸੁਣੋ, ਪਰ ਕਿਸੇ ਤਰ੍ਹਾਂ ਦੀ ਇਸ ਤੋਂ ਵਧੀਕ ਗੱਲ ਜਿਹੜੀ ਆ ਉਹ ਨਹੀਂ ਕਰਨੀ। ਉਸ ਤੋਂ ਬਾਅਦ ਦੇ ਵਿੱਚ ਟੀਵੀ ਦੇ ਉੱਪਰ ਖਬਰ ਆ ਜਾਂਦੀ ਹੈ। ਇਹ ਕਹਿੰਦੇ ਆ ਕਿ ਜਿਹੜੇ ਹੁਣ ਰਣਬੀਰ ਸਿੰਘ ਖਟੜਾ ਰਿਟਾਇਰ ਹੋ ਗਏ ਨੇ, ਉਸ ਸਮੇਂ ਐਸਐਸਪੀ ਮੋਹਾਲੀ ਸੀਗੇ, ਇਹਨਾਂ ਦੀ ਕੋਠੀ ਦੇ ਵਿੱਚ ਉਹ ਕਹਿੰਦੇ ਕਿ ਤੁਸੀਂ ਆ ਜਾਓ ਇੱਥੇ। ਚਲੋ ਜਿਹੜੇ ਮੈਂਬਰ ਬਾਕੀ ਸੀਗੇ, ਜਿਨ੍ਹਾਂ 'ਚ ਭਾਈ ਦਲਜੀਤ ਸਿੰਘ ਬਿੱਟੂ ਸੀ, ਮੈਂ ਵੀ ਉਸ ਕਮੇਟੀ ਦਾ ਮੈਂਬਰ ਸੀ, ਖਾਲਸਾ ਐਕਸ਼ਨ ਕਮੇਟੀ ਦਾ। ਅਸੀਂ ਕਿਹਾ ਵੀ ਅਸੀਂ ਕਿਸੇ ਸਰਕਾਰੀ ਬੰਦੇ ਦੇ ਘਰ ਜਿਹੜੀ ਆ ਉਹ ਮਤਲਬ ਗੱਲਬਾਤ ਨਹੀਂ ਕਰਨੀ। ਫਿਰ ਅੰਬ ਸਾਹਿਬ ਮੋਹਾਲੀ ਦੇ ਵਿੱਚ ਮੀਟਿੰਗ ਹੁੰਦੀ ਹੈ, ਉੱਥੇ ਇਹ ਗੱਲ ਕਹੀ ਜਾਂਦੀ ਕਿ ਖਾਲਸਾ ਐਕਸ਼ਨ ਕਮੇਟੀ ਦੇ ਰਾਹੀਂ ਸਾਧ ਮਾਫੀ ਮੰਗ ਰਿਹਾ। ਇਹ ਖਾਲਸਾ ਐਕਸ਼ਨ ਕਮੇਟੀ ਦੀ ਜਿੱਤ ਹੈ ਕਿ ਉਹ ਬਾਦਲਾਂ ਦੇ ਰਾਹੀਂ ਮਾਫੀ ਮੰਗਣ ਦੀ ਬਜਾਏ ਮੰਗ ਰਿਹਾ ਤੇ ਆਪਾਂ ਨੂੰ ਮਾਰਚ ਜਿਹੜਾ ਆ ਉਹ ਵਾਪਸ ਲੈ ਲੈਣਾ ਚਾਹੀਦਾ। ਪਰ ਉੱਥੇ ਉਹ ਸਹਿਮਤੀ ਨਹੀਂ ਬਣਦੀ ਇਸ ਗੱਲ ਦੇ ਉੱਪਰ। ਅਸੀਂ ਵੀ ਸਟੈਂਡ ਲਿਆ, ਖਾਸ ਕਰਕੇ ਭਾਈ ਦਲਜੀਤ ਸਿੰਘ ਹੁਣਾਂ ਨੇ ਇਹ ਗੱਲ ਕਹੀ ਕਿ ਉਹ ਲੀਡਰਸ਼ਿਪ ਨੂੰ ਲੋਕ ਰਿਜੈਕਟ ਕਰ ਰਹੇ ਆ ਕਿਉਂਕਿ ਉਹ ਗੁਰੂ ਦੇ ਅਦਬ ਦੇ ਵਾਸਤੇ ਜੋ ਉਹਨਾਂ ਦਾ ਕਰਨਾ ਬਣਦਾ ਉਹ ਨਹੀਂ ਕਰ ਰਹੇ।
ਬਾਬਾ ਜੀ, ਤੁਸੀਂ, ਮੈਨੂੰ ਮਾਫ ਕਰਨਾ ਮੈਂ ਕੱਟ ਰਿਹਾ, ਤੁਸੀਂ ਕਹਿੰਦੇ ਹੋ ਕਿ ਤੁਸੀਂ ਉਸ ਜਥੇਬੰਦੀ ਦਾ ਹਿੱਸਾ ਸੀਗੇ, ਉਸ ਇਕੱਠ ਦਾ ਹਿੱਸਾ ਸੀਗੇ, ਕੀ ਸਾਧ ਸੱਚੀ ਮਾਫੀ ਮੰਗ ਰਿਹਾ ਸੀਗਾ ਉਸ ਵੇਲੇ?
ਮੈਂ ਉਸੇ ਉਸ ਗੱਲ ਦੇ ਉੱਪਰ ਵੀ ਆਪਾਂ ਆਉਂਦੇ ਆ। ਉਹਨਾਂ ਦੇ ਕੋਲ ਇੱਕ ਫੋਟੋ ਸਟੇਟ ਸੀਗੀ ਪ੍ਰੈਸ ਨੋਟ ਦੀ, ਹਿੰਦੀ ਦੇ ਵਿੱਚ ਪ੍ਰੈਸ ਨੋਟ ਸੀਗਾ, ਭਾਈ ਜਸਬੀਰ ਸਿੰਘ ਹੋਣਾ ਦੇ ਕੋਲ, ਭਾਈ ਮੋਹਕਮ ਸਿੰਘ ਹੋਣਾ ਦੇ ਕੋਲ, ਔਰ ਇਹਨਾਂ ਦੇ ਨਾਲ ਜਿਹੜਾ ਸਾਧ ਦੇ ਵੱਲੋਂ ਕੋਆਰਡੀਨੇਟ ਕੀਤਾ ਸੀਗਾ ਉਹ ਸਵਾਮੀ ਅਗਨੀਵੇਸ਼ ਨੇ ਕੀਤਾ ਸੀਗਾ, ਤੇ ਵਿੱਚ ਵਿਚੋਲਗੀ ਦੇ ਵਿੱਚ ਰਣਬੀਰ ਸਿੰਘ ਖਟੜਾ ਤੇ ਆਪਣੇ ਤਰਲੋਚਨ ਸਿੰਘ ਜਿਹੜੇ ਰਾਜ ਸਭਾ ਦੇ ਮੈਂਬਰ ਸੀਗੇ, ਇਹ ਵੀ ਉਹਦੇ ਵਿੱਚ ਸ਼ਾਮਲ ਸੀਗੇ।
ਕਿਹਨਾਂ ਦੇ ਕੋਲ ਸੀ?
ਸੋ ਇੱਕ ਹਿੰਦੀ ਦੇ ਵਿੱਚ ਪ੍ਰੈਸ ਬਿਆਨ ਸੀਗਾ ਡੇਰੇ ਦੇ ਲੈਟਰ ਹੈਡ ਦੇ ਉੱਪਰ ਲਿਖਿਆ ਹੋਇਆ, ਉਹਦੀ ਫੋਟੋ ਸਟੇਟ ਇਹਨਾਂ ਦੇ ਕੋਲ ਸੀਗੀ ਔਰ ਉਹਦੇ ਵਿੱਚ ਉਹ ਇਹ ਗੱਲ ਕਹਿ ਰਹੇ ਸੀਗੇ ਕਿ ਇਹ ਮੁਆਫੀਨਾਮਾ ਹੈ। ਜਦੋਂ ਉਹ ਪੜ੍ਹਿਆ, ਉਹ ਕੋਈ ਮੁਆਫੀਨਾਮਾ ਨਹੀਂ ਸੀਗਾ। ਉਹਦੇ ਵਿੱਚ ਇਹ ਗੱਲ ਲਿਖੀ ਹੋਈ ਸੀ ਕਿ ਸਾਡਾ ਜਿਹੜਾ ਸਾਧ ਆ ਇਹ ਤਾਂ ਦਾਸਾਂ ਦਾ ਦਾਸ ਕਹਿਲਾਂਦਾ ਆ ਤੇ ਅਸੀਂ ਗੁਰੂ ਸਾਹਿਬ ਦਾ ਸਵਾਂਗ ਰਚਨ ਦੇ ਬਾਰੇ ਦੇ ਵਿੱਚ ਤਾਂ ਸੋਚ ਵੀ ਨਹੀਂ ਸਕਦੇ, ਸੁਪਨੇ ਦੇ ਵਿੱਚ ਵੀ ਨਹੀਂ ਸੋਚ ਸਕਦੇ, ਪਰ ਫੇਰ ਵੀ ਜੇ ਕਿਸੇ ਦੇ ਮਨ ਨੂੰ ਭਾਵਨਾਵਾਂ ਨੂੰ ਠੇਸ ਪਹੁੰਚੀਆਂ ਹੋਵੇ ਤਾਂ ਅਸੀਂ ਮਾਫੀ ਮੰਗਦੇ ਹਾਂ। ਉਸ ਸਮੇਂ ਇਹੀ ਗੱਲ ਭਾਈ ਦਲਜੀਤ ਸਿੰਘ ਹੋਣਾ ਨੇ ਬਹੁਤ ਜ਼ੋਰ ਦੇ ਨਾਲ ਉੱਥੇ ਕਹੀ ਕਿ ਪਹਿਲੀ ਗੱਲ ਤੇ ਇਹ ਆ ਕਿ ਇਹ ਬਿਲਕੁਲ ਮੁਆਫੀਨਾਮਾ ਨਹੀਂ ਹੈ, ਇਹ ਕਿਸੇ ਮੁਆਫੀ ਦੀ ਭਾਵਨਾ ਦੇ ਵਿੱਚੋਂ ਨਹੀਂ ਆਇਆ ਹੋਇਆ। ਮਾਫੀ ਦੀ ਤੇ ਸਿੱਧੀ ਗੱਲ ਆ, ਤੁਸੀਂ ਗਲਤੀ ਮੰਨੋ, ਤੌਬਾ ਕਰੋ ਤੇ ਕਹੋ ਕਿ ਅੱਗੇ ਵਾਸਤੇ ਨਹੀਂ ਕਰਾਂਗੇ। ਖਾਲਸਾ ਬਖਸ਼ਿੰਦ ਆ, ਬਖਸ਼ ਸਕਦਾ ਆ, ਪਰ ਮਾਫੀ ਮਾਫੀ ਦੀ ਭਾਵਨਾ ਚੋਂ ਆਈ ਹੋਣੀ ਚਾਹੀਦੀ। ਦੂਸਰੀ ਗੱਲ ਇਹ ਕਿ ਜਿਹੜੀ ਓਰੀਜਨਲ ਚਿੱਠੀ ਆ ਉਹ ਲਿਫਾਫਾ ਬੰਦ ਸੀਗੀ, ਕਿਉਂਕਿ ਉਹ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਹੋਣਾ ਨੂੰ ਐਡਰੈਸਡ ਸੀਗੀ, ਜਿਹੜੇ ਉਸ ਸਮੇਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀਗੇ ਤੇ ਉਹ ਵਿਦੇਸ਼ ਦੇ ਵਿੱਚ ਗਏ ਹੋਏ ਸੀ। ਤੁਸੀਂ ਇੱਕ ਬੰਦ ਲਿਫਾਫਾ ਚਿੱਠੀ ਦੇ ਆਧਾਰ ਦੇ ਉੱਪਰ ਕਿਸ ਤਰੀਕੇ ਦੇ ਨਾਲ ਮਾਰਚ ਵਾਪਸ ਲੈ ਸਕਦੇ ਹੋ? ਸੋ ਉਹ ਉਸ ਮੀਟਿੰਗ ਦੇ ਵਿੱਚ ਫਿਰ ਇਹੀ ਫੈਸਲਾ ਹੋਇਆ। ਉਦੋਂ ਤੱਕ ਸਰਦਾਰ ਪਰਮਜੀਤ ਸਿੰਘ ਸਰਨਾ ਜਿਹੜੇ ਆ ਉਹ ਖਾਲਸਾ ਐਕਸ਼ਨ ਕਮੇਟੀ ਦੇ ਕਨਵੀਨਰ ਸੀਗੇ। ਜਦੋਂ ਉਹਨਾਂ ਨੇ ਦੇਖਿਆ ਕਿ ਇਹ ਗੱਲ ਨਹੀਂ ਸਿਰੇ ਚੜੀ ਤਾਂ ਉਹਨਾਂ ਨੇ ਫਿਰ ਇਹ ਗੱਲ ਕਹੀ ਕਿ ਅਸੀਂ ਮਤਲਬ ਵੀ ਮੇਰੇ ਕੋਲ ਦਿੱਲੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੇ ਕੋਲ ਸੀ। ਉਹ ਕਹਿੰਦੇ ਜੀ ਇੱਕ ਤਾਂ ਇਹ ਮਸਲਾ ਜ਼ਿਆਦਾ ਫੋਕਸਡ ਪੰਜਾਬ ਦੇ ਵਿੱਚ ਹੈਗਾ, ਤੁਸੀਂ ਪੰਜਾਬ ਦੇ ਕਿਸੇ ਸਿੰਘ ਨੂੰ ਜਿਹੜਾ ਹੈਗਾ ਉਹ ਕਨਵੀਨਰ ਲਾ ਲਓ ਖਾਲਸਾ ਐਕਸ਼ਨ ਕਮੇਟੀ ਦਾ ਤੇ ਮੈਨੂੰ ਇਹਨਾਂ ਸੇਵਾਵਾਂ ਤੋਂ ਜਿਹੜੀ ਆ ਉਹ ਛੁੱਟੀ ਦੇ ਦਿਓ ਕਿ ਅਸੀਂ ਆਪਣਾ ਜਿੰਨਾ ਯੋਗਦਾਨ ਹੈ ਉਹ ਪਾਉਂਦੇ ਰਹਾਂਗੇ। ਸੋ ਉਸ ਤੋਂ ਬਾਅਦ ਦੇ ਵਿੱਚ ਉਹ ਮਾਰਚ ਨਿਕਲਦਾ ਦੀਨਾ ਕਾਂਗੜ ਤੋਂ ਲੈ ਕੇ ਦਮਦਮਾ ਸਾਹਿਬ, ਜਿਹਦੇ 'ਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਸ਼ਾਮਲ ਹੁੰਦੇ ਆ, ਤੇ ਫਿਰ ਉਹ ਦੋ ਹਜ਼ਾਰ ਸੱਤ ਦੇ ਵਿੱਚ ਇਹੀ ਜਿਹੜੀ ਚਿੱਠੀ ਹੈ ਉਹ ਰਿਜੈਕਟ ਕਰ ਦਿੱਤੀ ਜਾਂਦੀ ਹੈ।
ਉਸੇ ਹੀ ਚਿੱਠੀ ਨੂੰ ਦੁਬਾਰਾ ਹੁਣ ਇਸ ਸਬੰਧ ਦੇ ਵਿੱਚ ਪਿੱਛੇ ਜੇ ਰਾਜ ਸਭਾ ਦੇ ਜਿਹੜੇ ਮੈਂਬਰ ਨੇ ਤਰਲੋਚਨ ਸਿੰਘ, ਉਹਨਾਂ ਨੇ ਵੀ ਇੰਟਰਵਿਊ ਦਿੱਤੀ ਤੇ ਉਹਨਾਂ ਨੇ ਵੀ ਇਸ ਗੱਲ ਦਾ ਖੁਲਾਸਾ ਕੀਤਾ, ਹਾਲਾਂਕਿ ਉਹ ਲਿਆਉਣ ਵਾਲਿਆਂ ਦੇ ਵਿੱਚ ਸ਼ਾਮਲ ਸੀਗੇ। ਤੇ ਸਰਦਾਰ ਰਣਬੀਰ ਸਿੰਘ ਖੱਟੜਾ ਜਿਹੜੇ ਆ, ਇਹ ਵੀ ਉਸ ਸਮੇਂ ਸਰਕਾਰ ਦੇ ਵੱਲੋਂ ਸਾਰੀ ਇਸ ਤਾਲਮੇਲ ਮੇਲ ਦੀ ਮੁਹਿੰਮ ਦੇ ਵਿੱਚ ਸ਼ਾਮਲ ਸੀਗੇ। ਸੋ ਕਹਿਣ ਦਾ ਭਾਵ ਇਹ ਆ ਕਿ ਜਦੋਂ ਸੰਗਤ ਦੇ ਪ੍ਰੈਸ਼ਰ ਦੇ ਚੱਲਦਿਆਂ ਹੋਇਆਂ, ਕਿਉਂਕਿ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਨੌ ਤੱਕ ਪੂਰੀ ਸਰਗਰਮੀ ਹੁੰਦੀ ਹੈ, ਦੋ ਹਜ਼ਾਰ ਨੌ ਦੇ ਵਿੱਚ ਕ੍ਰੈਕਡਾਊਨ ਹੁੰਦਾ ਹੈ, ਜਿਹਦੇ ਵਿੱਚ ਬੜੀ ਵੱਡੀ ਪੱਧਰ ਦੇ ਉੱਪਰ ਯੂ ਏ ਪੀ ਏ ਦੇ ਸਿੱਖਾਂ ਦੇ ਉੱਪਰ ਪਹਿਲੇ ਜਿਹੜੇ ਕੇਸ ਦਰਜ ਹੁੰਦੇ ਆ, ਉਹ ਸੌਦਾ ਸਾਧ ਵਾਲੇ ਮਾਮਲੇ ਦੇ ਵਿੱਚ ਅਗਸਤ ਤੇ ਸਤੰਬਰ ਦੋ ਹਜ਼ਾਰ ਨੌ ਦੇ ਵਿੱਚ ਰਜਿਸਟਰ ਹੁੰਦੇ, ਜਿਸ 'ਚ ਭਾਈ ਦਲਜੀਤ ਸਿੰਘ, ਐਡਵੋਕੇਟ ਜਸਪਾਲ ਸਿੰਘ ਮੰਝਪੁਰ, ਭਾਈ ਮਨਧੀਰ ਸਿੰਘ, ਬਾਬਾ ਬਲਬੀਰ ਸਿੰਘ, ਹੋਰ ਬਹੁਤ ਸਾਰੇ ਸੱਜਣਾਂ ਦੇ ਉੱਪਰ ਜਿਹੜੇ ਆ ਉਹਨਾਂ ਦੀਆਂ ਗ੍ਰਿਫਤਾਰੀਆਂ ਹੁੰਦੀਆਂ, ਬਹੁਤ ਇੱਕ ਵਿਆਪਕ ਕ੍ਰੈਕਡਾਊਨ ਹੁੰਦਾ ਆ। ਸੋ ਉਸ ਤੋਂ ਬਾਅਦ ਦੇ ਵਿੱਚ ਜਦੋਂ ਉਹ ਮਸਲਾ ਸਾਰਾ ਗਿਆ ਆਇਆ ਹੋ ਜਾਂਦਾ ਆ, ਸਾਧ ਦੀ ਸਾਰੀ ਐਕਟੀਵਿਟੀ ਬੰਦ ਰਹਿੰਦੀ ਹੈ, ਸਾਧ ਦੀ ਫਿਲਮ ਚਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਿਹੜੀ ਕਿ ਨਹੀਂ ਚੱਲਦੀ, ਸੰਗਤ ਲਗਾਤਾਰ ਵਿਰੋਧ ਕਰਦੀ ਹੈ, ਉਹਦੇ ਵਿੱਚੋਂ ਇਹ ਮੁਆਫੀਨਾਮਾ ਦਿੰਦੇ। ਔਰ ਇੱਕ ਗੱਲ ਮੈਂ ਤੁਹਾਡੀ ਜਾਣਕਾਰੀ ਦੇ ਲਈ ਇੱਕ ਐਨਾਲਿਸਿਸ ਵੀ ਆਪਣਾ ਸਾਂਝਾ ਕਰਨਾ ਚਾਹੁੰਦਾ ਕਿ ਆਪਾਂ ਨੂੰ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਨੇ ਉਹ ਵੀ ਦੁਬਾਰਾ ਦੇਖਣ ਦੀ ਜ਼ਰੂਰਤ ਹੈਗੀ ਆ। ਇੱਕ ਜਨ ਇੱਕ ਜੂਨ ਦੋ ਹਜ਼ਾਰ ਪੰਦਰਾਂ ਨੂੰ ਬੁਰਜ ਜਵਾਹਰ ਸਿੰਘ ਵਾਲਾ ਤੋਂ ਗੁਰੂ ਮਹਾਰਾਜ ਦੇ ਸਰੂਪ ਜਿਹੜੇ ਨੇ ਉਹ ਚੋਰੀ ਹੋ ਜਾਂਦੇ ਆ। ਬੇਅਦਬੀ ਜਿਹੜੀ ਆ ਉਹ ਬਾਰਾਂ ਅਕਤੂਬਰ ਨੂੰ ਹੁੰਦੀ ਹੈ। ਇਹਦੇ ਦੌਰਾਨ ਜਿਹੜੀ ਵੱਡੀ ਘਟਨਾ ਵਾਪਰਦੀ ਹੈ ਉਹ ਹੈਗੀ ਸੌਦਾ ਸਾਧ ਦੀ ਮਾਫੀ, ਜਿਹੜੀ ਕਿ ਸਤੰਬਰ ਦੇ ਅਖੀਰ ਦੇ ਵਿੱਚ ਦਿੱਤੀ ਜਾਂਦੀ ਹੈ, ਚੌਵੀ ਜਾਂ ਪੱਚੀ ਤਰੀਕ ਨੂੰ। ਉਨੀ ਇਸ ਸਮੇਂ ਦੇ ਦੌਰਾਨ ਕਿਸੇ ਵੀ ਵੇਲੇ ਬੇਅਦਬੀ ਕਰਵਾਈ ਜਾ ਸਕਦੀ ਸੀਗੀ, ਪਰ ਇਹ ਮੇਕ ਸ਼ੋਰ ਕੀਤਾ ਗਿਆ ਕਿ ਪਹਿਲਾਂ ਜਿਹੜੇ ਜਥੇਦਾਰ ਤੇ ਅਕਾਲ ਤਖਤ ਸਾਹਿਬ ਨੇ ਉਹ ਅੰਡਰ ਕੁਐਸਚਨ ਆ ਜਾਣ, ਇਸ ਕਰਕੇ ਉਨੀ ਦੇਰ ਤੱਕ ਬੇਅਦਬੀ ਨਹੀਂ ਹੋਈ ਜਿੰਨੇ ਚਿਰ ਤੱਕ ਇਹਨਾਂ ਨੇ ਸੌਦਾ ਸਾਧ ਨੂੰ ਮਾਫੀ ਨਹੀਂ ਦੇ ਦਿੱਤੀ। ਸੋ ਬਾਦਲਾਂ ਨੇ ਜੋ ਸਭ ਤੋਂ ਵੱਡਾ ਘਾਣ ਨੁਕਸਾਨ ਕੀਤਾ ਉਹ ਇਹ ਕੀਤਾ ਕਿ ਜਿੰਨੀਆਂ ਪੰਥ ਦੀਆਂ ਸੰਸਥਾਵਾਂ ਸੀਗੀਆਂ ਉਹਨਾਂ ਨੂੰ ਇਹਨਾਂ ਨੇ ਆਪ ਦੇ ਮੁਫਾਦਾਂ ਦੇ ਤਹਿਤ ਵਰਤਦਿਆਂ ਹੋਇਆਂ ਉਹਨਾਂ ਦੀ ਸਾਖ ਨੂੰ ਢਾਹ ਲਾਈ। ਬਾਦਲ ਹਮੇਸ਼ਾ ਅਕਾਲ ਤਖਤ ਦੀ ਕ੍ਰੈਡੀਬਿਲਟੀ ਨੂੰ ਵਰਤ ਕੇ ਸੰਕਟ ਦੇ ਵਿੱਚੋਂ ਬਾਹਰ ਨਿਕਲਦੇ ਸੀਗੇ, ਪਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਸਾਧ ਨੂੰ ਮੁਆਫੀ ਦਵਾ ਕੇ ਜਥੇਦਾਰਾਂ ਦੇ ਕੋਲੋਂ ਇਹਨਾਂ ਨੇ ਉਹ ਆਪਣੀ ਢਾਲ ਆਪ ਹੀ ਤੋੜ ਦਿੱਤੀ, ਜਾਂ ਕਹਿ ਦਈਏ ਕਿ ਏਜੰਸੀਆਂ ਨੇ, ਸੈਂਟਰ ਨੇ ਇਹਨਾਂ ਦੇ ਕੋਲੋਂ ਤੁੜਵਾ ਲਈ।
ਹਾਲਾਂਕਿ ਇਹਨਾਂ ਨੇ ਕੋਸ਼ਿਸ਼ ਤਾਂ ਆਹੀ ਕੀਤੀ ਸੀ ਕਿ ਉਹਨਾਂ ਦਾ ਨਾਮ ਖਰਾਬ ਹੋਵੇ ਜਾਂ ਤਖਤ ਦਾ ਨਾਮ ਖਰਾਬ ਹੋਵੇ।
ਨਹੀਂ, ਇਹਨਾਂ ਨੇ ਕੋਸ਼ਿਸ਼ ਇਹ ਕੀਤੀ ਸੀਗੀ ਕਿ ਅਸੀਂ ਸਮੁੱਚੇ ਆਪਣੇ ਪ੍ਰੋਪੇਗੈਂਡੇ ਦੇ ਜ਼ੋਰ ਦੇ ਉੱਪਰ ਤੇ ਪੈਸੇ ਦੇ ਜ਼ੋਰ ਦੇ ਉੱਪਰ ਤੇ ਸਰਕਾਰ ਦੇ ਜ਼ੋਰ ਦੇ ਉੱਪਰ ਅਕਾਲ ਤਖਤ ਸਾਹਿਬ ਦੀ ਕ੍ਰੈਡੀਬਿਲਟੀ ਨੂੰ ਵਰਤ ਜਾਣਾ ਹੈ ਆਪਣੇ ਮੁਫਾਦਾਂ ਦੇ ਵਾਸਤੇ, ਜਿੱਦਾਂ ਪਹਿਲਾਂ ਵਰਤਦੇ ਰਹੇ ਆ। ਪਰ ਉਹ ਸੰਗਤ ਦੀ ਜਾਂ ਜਾਂ ਕਹਿ ਲਓ ਕਿ ਜਿਹੜਾ ਸੰਘਰਸ਼ ਚੱਲਿਆ ਜਾਂ ਗੁਰੂ ਮਹਾਰਾਜ ਨੇ ਕੋਈ ਐਸੀ ਬਿੱਧ ਬਣਾਈ ਕਿ ਉਹ ਗੱਲ ਵਾਪਰੀ ਨਹੀਂ। ਉਹ ਵਿਅਕਤੀ ਜਿਹੜੇ ਉਹਨਾਂ ਅਹੁਦਿਆਂ ਦੇ ਉੱਪਰ ਸੀਗੇ ਜਥੇਦਾਰਾਂ ਦੇ, ਉਹ ਉਸ ਤੋਂ ਬਾਅਦ ਦੇ ਵਿੱਚ ਉਨੀ ਦੇਰ ਤੱਕ ਸੰਗਤ ਦੇ ਵਿੱਚ ਨਹੀਂ ਜਾ ਸਕੇ ਜਿੰਨੀ ਦੇਰ ਤੱਕ ਵੀ ਉਹਨਾਂ ਅਹੁਦਿਆਂ ਦੇ ਉੱਪਰ ਰਹੇ ਆ। ਸੋ ਅੱਜ ਦੇ ਸਮੇਂ ਦੇ ਵਿੱਚ ਬੁਨਿਆਦੀ ਗੱਲ ਇਹ ਹੈ ਕਿ ਜਿੰਨੀਆਂ ਗੱਲਾਂ ਇਹ ਕਹਿ ਰਹੇ ਨੇ ਕਿ ਸੈਂਟਰ ਜਿਹੜਾ ਆ ਉਹ akalidal ਨੂੰ ਖਿਲਾਰਨਾ ਚਾਹੁੰਦਾ ਆ, ਸ਼੍ਰੋਮਣੀ ਕਮੇਟੀ ਤੇ ਕਬਜ਼ਾ ਕਰਨਾ ਚਾਹੁੰਦਾ ਆ, ਉਹ ਤਖਤਾਂ ਦੇ ਉੱਪਰ ਕਾਬਜ਼ ਹੋਣਾ ਚਾਹੁੰਦੇ ਆ, ਇਹ ਗੱਲਾਂ ਸਾਰੀਆਂ ਠੀਕ ਨੇ, ਪਰ ਕਹਿ ਕੌਣ ਰਿਹਾ ਆ? ਕਹਿ ਉਹ ਰਿਹਾ ਜੋ ਇਹ ਕੰਮ ਸੈਂਟਰ ਦੇ ਵਾਸਤੇ ਬੀਤੇ ਸਾਲਾਂ ਦੇ ਦੌਰਾਨ ਪਹਿਲਾਂ ਆਪ ਕਰਦੇ ਰਹੇ ਆ। ਪਹਿਲਾਂ ਭਾਈ ਉਹਨਾਂ ਨੇ ਤੁਹਾਡੇ ਰਾਹੀਂ ਤਖਤਾਂ ਨੂੰ ਕਾਬੂ ਕੀਤਾ ਹੋਇਆ ਸੀਗਾ, ਹੁਣ ਉਹ ਤੁਹਾਨੂੰ ਪਾਸੇ ਕਰਕੇ ਆਪ ਸਿੱਧਾ ਆਉਣਾ ਚਾਹੁੰਦੇ ਆ। ਤੇ ਅੱਜ ਤੁਸੀਂ ਕਹਿ ਰਹੇ ਹੋ ਤੇ ਪਿਛਲੇ ਵੀਹ ਸਾਲਾਂ ਦੇ ਦੌਰਾਨ ਜੋ ਤੁਸੀਂ ਸੀ ਇਹਨਾਂ ਸੰਸਥਾਵਾਂ ਦਾ ਘਾਣ ਕੀਤਾ, ਉਹ ਕਿੱਥੇ ਸੀਗਾ? ਦੂਜੀ ਗੱਲ ਇਹ ਕਿ ਪਿੱਛੇ ਜੇ ਹਰਜਿੰਦਰ ਸਿੰਘ ਧਾਮੀ ਹੋਣਾ ਨੇ ਬਿਆਨ ਦਿੱਤਾ ਕਿ ਅਕਾਲ ਤਖਤ ਸਾਹਿਬ ਦੀ ਖੁਦ ਮੁਖਤਿਆਰੀ ਦੀ ਗੱਲ ਨਾ ਕਰੋ, ਕਿਉਂਕਿ ਜੇ ਤੁਸੀਂ ਖੁਦ ਮੁਖਤਿਆਰੀ ਦੀ ਗੱਲ ਕਰੋਗੇ ਤਾਂ ਸੈਂਟਰ ਆਪਣੇ ਅਨੁਸਾਰ ਹੀ ਇੱਥੇ ਬੋਰਡ ਬਣਾ ਕੇ ਨਿਜ਼ਾਮ ਲੈ ਆਏਗਾ। ਸੋ ਇਹ ਵੀ ਇੱਕ ਬੜੀ ਵੱਡੀ ਤਰਾਸਦੀ ਹੈ ਇਸ ਸਾਰੀ ਲੀਡਰਸ਼ਿਪ ਦੀ ਕਿ ਜਿੰਨੇ ਸਮੇਂ ਤੱਕ ਫੈਸਲਾ ਲੈਣ ਦੀ ਤਾਕਤ ਇਹਨਾਂ ਦੇ ਹੱਥ 'ਚ ਹੁੰਦੀ ਹੈ, ਇਹ ਯੋਗ ਫੈਸਲਾ ਲੈਂਦੇ ਨਹੀਂ ਹੈ, ਉਡੀਕਦੇ ਰਹਿੰਦੇ ਆ। ਤੇ ਜਦੋਂ ਕ੍ਰਾਈਸਿਸ ਇੰਨਾ ਜ਼ਿਆਦਾ ਵੱਧ ਜਾਂਦਾ, ਇਹ ਆਪ ਪਾਵਰ ਤੋਂ ਬਾਹਰ ਹੋ ਜਾਂਦੇ ਆ, ਫੇਰ ਇਹ ਫੈਸਲਾ ਲੈਣ ਦੀ ਕੋਸ਼ਿਸ਼ ਕਰਦੇ ਆ, ਪਰ ਉਦੋਂ ਤੱਕ ਨਾ ਤਾਂ ਇਹਨਾਂ ਦੀ ਸਾਖ ਉਨੀ ਬਚੀ ਹੁੰਦੀ ਤੇ ਨਾ ਹੀ ਇਹ ਉਸ ਹਾਲਤ ਦੇ ਵਿੱਚ ਹੁੰਦੇ ਆ। ਇਹ ਸਭ ਨੂੰ ਦਿਸ ਰਿਹਾ ਕਿ ਸੈਂਟਰ ਆਪਣੇ ਅਨੁਸਾਰੀ ਨਿਜ਼ਾਮ ਤਖਤਾਂ ਦੇ ਉੱਪਰ ਲਿਆਉਣ ਦੇ ਵਾਸਤੇ ਯਤਨਸ਼ੀਲ ਹੈ, ਉਹ ਕਰ ਲੈਣਗੇ। ਅੱਜ ਦੀ ਹਾਲ ਦੀ ਘੜੀ ਤੱਕ ਬਾਦਲ ਦਲ ਦੇ ਕੋਲ ਤਖਤਾਂ ਦਾ ਪ੍ਰਬੰਧ ਹੈਗਾ। ਜੇ ਤੁਸੀਂ ਪੰਥ ਅਨੁਸਾਰੀ ਨਿਜ਼ਾਮ ਨਹੀਂ ਲੈ ਕੇ ਆਓਗੇ ਤਾਂ ਸੈਂਟਰ ਤਾਂ ਆਪਣੇ ਅਨੁਸਾਰ ਹੀ ਲੈ ਕੇ ਆਏਗਾ, ਕਿਉਂਕਿ ਉਹਨਾਂ ਨੇ ਤੁਹਾਨੂੰ ਹੁਣ ਜਿਹੜਾ ਆ ਉਹ ਬਿਲਕੁਲ ਜਿੱਦਾਂ ਕਹਿੰਦੇ ਆ ਵੀ ਮੱਖਣ ਚੋਂ ਵਾਲ ਵਾਂਗੂ ਕੱਢ ਕੇ ਬਾਹਰ ਸੁੱਟ ਦਿੱਤਾ, ਤਾਂ ਉਹਨਾਂ ਨੇ ਸੁੱਟ ਦਿੱਤਾ।
ਅੱਛਾ, ਇੱਕ ਚਿੱਠੀ ਦਾ ਜ਼ਿਕਰ ਹੋਰ ਹੋਇਆ ਸੀ, ਜਿਹੜੀ ਚਿੱਠੀ ਉਹ ਹੈ ਜਿਹੜੀ ਫੈਬਰਿਕੇਟਡ ਕਹੀ ਜਾਂਦੀ ਹੈ, ਕਹਿ ਦਈਏ ਡਾਕਟਰ ਦਲਜੀਤ ਚੀਮਾ ਦਾ ਨਾਮ ਆਉਂਦਾ ਹੈ, ਰਾਮੂਵਾਲੀਆ ਦਾ ਨਾਮ ਆਉਂਦਾ, ਉਹ ਚਿੱਠੀ ਕਿਹੜੀ ਹੈ ਫਿਰ? ਉਹ ਉਹ ਵਾਲੀ ਹੈ ਜਿਹੜੀ ਬੰਦ ਸੀ, ਬੰਦ ਲਿਫਾਫੇ 'ਚ ਸੀ, ਜਾਂ ਉਹ ਸੀ ਜਿਹਨਾਂ ਦਾ ਫੋਟੋ ਸਟੇਟ ਕਰਾਈ ਸੀ ਉਹਨਾਂ ਨੇ?
ਨਹੀਂ, ਦੇਖੋ, ਜਿਹੜੀ ਇਹ ਚਿੱਠੀ ਹੈ ਇਹ ਤਾਂ ਡੇਰੇ ਦੇ ਵੱਲੋਂ ਚਿੱਠੀ ਸੀਗੀ ਔਰ ਹਿੰਦੀ ਦੇ ਵਿੱਚ ਇੱਕ ਪ੍ਰੈਸ ਬਿਆਨ ਸੀਗਾ, ਉਹਦੀ ਕਾਪੀ ਜਿਹੜੀ ਆ ਉਹ ਤੁਹਾਨੂੰ ਸਿੱਖ ਸਿਆਸਤ ਦੇ ਉੱਪਰ ਮਿਲ ਜਾਏਗੀ ਜੇ ਤੁਸੀਂ ਸਰਚ ਕਰੋਗੇ ਤਾਂ।
ਹਾਂਜੀ,
ਜਿਹੜੀ ਤੁਸੀਂ ਕੋਈ ਚਿੱਠੀ ਉਹਨਾਂ ਦਾ ਜ਼ਿਕਰ ਕਰ ਰਹੇ ਹੋ, ਉਹਦੇ ਬਾਰੇ 'ਚ ਮੈਨੂੰ ਜਾਣਕਾਰੀ ਨਹੀਂ ਹੈ।
ਉਹ ਵੀ ਕਿਹਾ ਸੀਗਾ ਨਾ ਕਿ ਇਹਨਾਂ ਨੇ ਕਮਰੇ 'ਚ ਬੈਠ ਕੇ ਇੱਕ ਹਿੰਦੀ ਦੀ ਚਿੱਠੀ ਸੀ ਜਿਹੜੀ ਬਾਅਦ 'ਚ ਪੰਜਾਬੀ ਦੇ ਵਿੱਚ ਕਨਵਰਟ ਕੀਤੀ ਗਈ ਤੇ ਉਹਨੂੰ ਅੱਗੇ ਲਿਆਂਦਾ ਗਿਆ ਸੀ ਫਿਰ।
ਇਹ ਹੋ ਸਕਦਾ ਆ, ਕਿਉਂਕਿ ਜਿਹੜਾ ਮੂਲ ਮੂਲ ਜਿਹੜਾ ਮਤਲਬ ਮੂਲ ਦਾ ਵੀ ਇਹ ਹੈ ਕਿ ਜਿਹੜਾ ਅਸਲੀ ਸੀਗਾ ਉਹ ਤਾਂ ਲਿਫਾਫਾ ਬੰਦ ਸੀਗਾ, ਜਿਹੜੀ ਫੋਟੋ ਸਟੇਟ ਉਹਨਾਂ ਦੇ ਕੋਲ ਸੀਗੀ ਉਹ ਹਿੰਦੀ ਦੇ ਵਿੱਚ ਪ੍ਰੈਸ ਬਿਆਨ ਸੀਗਾ, ਜਿਹਦੀ ਜਿਹੜੀ ਨਕਲ ਆ ਉਹ ਸਿੱਖ ਸਿਆਸਤ ਦੇ ਉੱਪਰ ਅਸੀਂ ਸਾਡੇ ਰਿਕਾਰਡ ਦੇ ਵਿੱਚ ਵੈਬਸਾਈਟ ਦੇ ਉੱਪਰ ਹੈਗੀ ਆ।
ਅੱਛਾ ਬਾਬਾ ਜੀ, ਹੁਣ ਇੱਕ ਬਹੁਤ ਕਾਮਨ ਕੁਐਸਚਨ ਅੱਜ ਅੱਜ ਕੱਲ੍ਹ ਚੱਲਦਾ ਪਿਆ, ਤੁਸੀਂ ਵੈਸੇ ਕਹਿ ਵੀ ਦਿੱਤਾ ਕਿ ਇਹ ਪੰਥਕ ਤੌਰ ਦੇ ਉੱਤੇ ਜਿਹੜੀ ਸਜ਼ਾ ਉਹ ਨਹੀਂ ਬਣਦੀ, ਇੱਥੇ ਪੋਲੀਟੀਕਲ ਤੌਰ ਤੇ ਬਣਦੀ ਹੈ, ਪਰ ਤਾਂ ਵੀ ਕਿਸ ਤਰ੍ਹਾਂ ਦੀ ਸਜ਼ਾ ਦੇਖਦੇ ਹੋ? ਮਾਮਲਾ ਹੁਣ ਅਕਾਲ ਤਖਤ ਹੈਗਾ ਆ।
ਦੇਖੋ, ਆਪਾਂ ਤੇ ਕਹਿੰਦੇ ਕਿ ਤੁਸੀਂ ਫੈਸਲਾ ਲੈਣਾ ਕਿੱਦਾਂ ਆ, ਉਹਦਾ ਤਰੀਕਾ ਪੰਥਕ ਬਣਾਓ। ਜੇ ਤਰੀਕਾ ਪੰਥਕ ਨਹੀਂ ਹੈ, ਤੁਸੀਂ ਜਿਹੜਾ ਮਰਜ਼ੀ ਫੈਸਲਾ ਲੈ ਆਓ, ਉਹ ਫੈਸਲਾ ਤੁਹਾਨੂੰ ਮੁਕੰਮਲ ਰਾਹਤ ਜਿਹੜੀ ਆ ਉਹ ਨਹੀਂ ਦੇ ਸਕਦਾ। ਤੇ ਤਰੀਕਾ ਜਿਹੜਾ ਪੰਥ ਦਾ ਹੈਗਾ ਉਹ ਤਾਂ ਇਹ ਹੈਗਾ ਕਿ ਜਦੋਂ ਕੋਈ ਵੀ ਵੱਡਾ ਫੈਸਲਾ ਲੈਣਾ ਹੁੰਦਾ ਉਸ ਸਮੇਂ ਜਿਹੜੇ ਪੰਥ ਦੇ ਨੁਮਾਇੰਦਾ ਆਪਣੇ ਆਪ ਨੂੰ ਸਮਝਦੇ ਨੇ ਜਾਂ ਹੁੰਦੇ ਨੇ, ਉਹਨਾਂ ਦੇ ਵੱਲੋਂ ਫਿਰ ਇਕੱਤਰਤਾ ਬੁਲਾਈ ਜਾਂਦੀ ਹੈ। ਉਹਦੇ ਵਿੱਚ ਜਿੰਨੇ ਵੀ ਪੰਥ ਸੇਵਾ ਦੇ ਵਿੱਚ ਵਿਚਰ ਰਹੇ ਜਥੇ ਨੇ, ਸੰਸਥਾਵਾਂ ਨੇ, ਜਿਹੜੇ ਕੋਈ ਨਿੱਜੀ ਤੌਰ ਤੇ ਕੋਈ ਸਿੱਖ ਜਿੰਨਾ ਮਰਜ਼ੀ ਚੰਗਾ ਹੋਵੇ, ਜਿਹੜਾ ਪੰਥਕ ਤੌਰ ਦੇ ਉੱਪਰ ਕੋਈ ਕਾਰਜ ਕਰ ਰਿਹਾ, ਚਾਹੇ ਸਿੱਖਿਆ 'ਚ ਯੋਗਦਾਨ ਪਾ ਰਿਹਾ ਹੋਵੇ, ਚਾਹੇ ਸੇਵਾ ਦੇ ਵਿੱਚ ਪਾ ਰਿਹਾ ਹੋਵੇ, ਚਾਹੇ ਸੰਘਰਸ਼ ਦੇ ਵਿੱਚ ਪਾ ਰਿਹਾ ਹੋਵੇ, ਚਾਹੇ ਪ੍ਰਚਾਰ ਦੇ ਵਿੱਚ ਪਾ ਰਿਹਾ ਹੋਵੇ, ਚਾਰ ਇਹ ਪ੍ਰਮੁੱਖ ਸ਼੍ਰੇਣੀਆਂ ਬਣਦੀਆਂ ਨੇ। ਸੋ ਜਿਹੜੇ ਇਹਨਾਂ ਦੇ ਵਿੱਚ ਜਨਤਕ ਯੋਗਦਾਨ ਪਾ ਰਹੇ ਆ, ਜਿਨ੍ਹਾਂ ਦਾ ਆਪਦਾ ਚਰਿੱਤਰ ਸਿੱਖੀ ਦੇ ਅਨੁਸਾਰ ਹੀ ਹੈਗਾ, ਉਹਨਾਂ ਨੂੰ ਸੱਦਾ ਦਿੱਤਾ ਜਾਂਦਾ ਆ। ਉਸ ਸਮੇਂ ਜਿਹੜੇ ਸੱਦਾ ਦੇਣ ਵਾਲੇ ਸ਼ਖਸੀਅਤਾਂ ਹੁੰਦੀਆਂ ਆ, ਜਿਹਨੂੰ ਆਪਾਂ ਸਾਖੀ ਕਹਿੰਦੇ ਆ, ਉਹ ਮੌਕੇ ਦੇ ਉੱਪਰ ਪੰਜ ਸਿੰਘਾਂ ਦੀ ਚੋਣ ਕਰਦੇ ਆ ਜਿਹੜੇ ਆਏ ਹੁੰਦੇ ਨੇ ਉਹਨਾਂ ਦੇ ਵਿੱਚੋਂ। ਫਿਰ ਸਾਰਿਆਂ ਨੂੰ ਮਸਲਾ ਦੱਸਿਆ ਜਾਂਦਾ ਕਿ ਆਹ ਮਸਲਾ ਆ, ਤੁਸੀਂ ਇਸ ਮਸਲੇ ਦੇ ਉੱਪਰ ਆਪਣੀ ਰਾਏ ਦਿਓ। ਉਹ ਫਿਰ ਸਾਰਿਆਂ ਦੀ ਰਾਏ ਆਉਂਦੀ ਹੈ, ਜਿਹੜੇ ਪੰਜ ਸਿੰਘ ਹੁੰਦੇ ਉਹਨਾਂ ਦੇ ਨਾਲ ਲਿਖਾਰੀ ਹੁੰਦੇ ਆ, ਉਹ ਨੋਟ ਕਰ ਲੈਂਦੇ ਆ ਸਾਰਿਆਂ ਦੀ ਰਾਏ ਆਏ ਆ। ਫਿਰ ਉਹ ਉਸ ਰਾਏ ਨੂੰ ਗੁਰਮਤ ਦੇ ਜਿਹੜੇ ਆਸ਼ੇ ਨੇ ਉਹਨਾਂ ਦੇ ਮੁਤਾਬਕ ਟਿਕਾ ਕੇ ਦੇਖਦੇ ਆ। ਫਿਰ ਇਸ ਸਾਂਝੀ ਅਮਲ ਦੇ ਵਿੱਚੋਂ ਇੱਕ ਫੈਸਲਾ ਨਿਕਲ ਕੇ ਆਉਂਦਾ ਜਿਹਨੂੰ ਗੁਰਮਤਾ ਕਹਿੰਦੇ ਆ। ਉਹ ਗੁਰਮਤਾ ਫਿਰ ਸਾਰਿਆਂ ਦੀ ਸਹਿਮਤੀ ਦੇ ਨਾਲ ਪ੍ਰਵਾਨ ਕੀਤਾ ਜਾਂਦਾ। ਪੰਥ ਦਾ ਫੈਸਲਾ ਸਦਾ ਉਹ ਰਿਹਾ, ਚਾਹੇ ਅਠਾਰਵੀਂ ਸਦੀ ਦਾ ਸਮਾਂ ਰਿਹਾ ਹੋਵੇ, ਚਾਹੇ ਪਿਛਲੇ ਸਮੇਂ ਦੌਰਾਨ ਵੀ ਕੁਝ ਇੱਕ ਜਥਿਆਂ ਦੇ ਵੱਲੋਂ ਇਸ ਤਰ੍ਹਾਂ ਦੇ ਯਤਨ ਕੀਤੇ ਗਏ ਆ ਕਿ ਇਸ ਪੰਥਕ ਸਿੱਖਾਂ ਦਾ ਜਿਹੜਾ ਕਲੈਕਟਿਵ ਡਿਸੀਜਨ ਮੇਕਿੰਗ ਦਾ ਪ੍ਰੋਸੈਸ ਹੈਗਾ ਆ, ਉਹ ਗੁਰਮਤੇ ਦਾ ਆ। ਔਰ ਅੰਗਰੇਜ਼ਾਂ ਦੇ ਸਮੇਂ ਦੇ ਵਿੱਚ ਜਦੋਂ ਅੰਗਰੇਜ਼ਾਂ ਨੇ ਪੰਜਾਬ ਦੇ ਉੱਪਰ ਅਜੇ ਕਬਜ਼ਾ ਨਹੀਂ ਸੀ ਕੀਤਾ, ਸਰਕਾਰੇ ਖਾਲਸਾ ਦਾ ਵੇਲਾ ਸੀਗਾ ਜਾਂ ਮਿਸਲਾਂ ਦਾ ਵੇਲਾ ਸੀਗਾ, ਉਸ ਸਮੇਂ ਦੀਆਂ ਜਿਹੜੀਆਂ ਲਿਖਤਾਂ ਆਪਾਂ ਪੜ੍ਹਦੇ ਹਾਂ ਉਹਦੇ ਵਿੱਚ ਬਹੁਤ ਇਸ ਗੱਲ ਦਾ ਜ਼ਿਕਰ ਆਉਂਦਾ ਕਿ ਅੰਗਰੇਜ਼ ਜਿਹੜੇ ਲਿਖਾਰੀ ਸੀ ਉਹ ਵੀ ਇਹ ਕਹਿੰਦੇ ਆ ਵੀ ਇਹ ਗੁਰਮਤਾ ਕਰਕੇ ਆਪਣਾ ਫੈਸਲਾ ਲੈਂਦੇ। ਬਹੁਤ ਚਿਰ ਤੱਕ ਤਾਂ ਉਹ ਗੁਰਮਤੇ ਨੂੰ ਕੋਈ ਸੀਕਰੇਟ ਡਾਕੂਮੈਂਟ ਸਮਝਦੇ ਰਹੇ ਸੀਗੇ ਵੀ ਇਹਨਾਂ ਦਾ ਕੋਈ ਪੁਰਾਣਾ ਸੀਕਰੇਟ ਡਾਕੂਮੈਂਟ। ਫਿਰ ਉਹਨਾਂ ਨੂੰ ਪਤਾ ਲੱਗਿਆ ਕਿ ਨਹੀਂ, ਇਹ ਇਹਨਾਂ ਦਾ ਇੱਕ ਡਿਸੀਜਨ ਮੇਕਿੰਗ ਦਾ ਪ੍ਰੋਸੈਸ ਹੈ, ਜਿਹਨੂੰ ਅੰਗਰੇਜ਼ ਨੇ ਪੰਜਾਬ ਦੇ ਵਿੱਚ ਕਬਜ਼ਾ ਕਰਨ ਤੋਂ ਬਾਅਦ ਉਹਨਾਂ ਨੇ ਦੋ ਚੀਜ਼ਾਂ ਤੋੜੀਆਂ। ਇੱਕ ਤਾਂ ਉਹਨਾਂ ਨੇ ਗੁਰਮਤਾ ਤੋੜਿਆ, ਗੁਰਮਤਾ ਨਹੀਂ ਹੋਣ ਦਿੱਤਾ, ਸਰਬੱਤ ਖਾਲਸਾ ਨਹੀਂ ਹੋਣ ਦਿੱਤਾ। ਦੂਜਾ ਉਹਨਾਂ ਨੇ ਜਿਹੜੇ ਅਕਾਲੀ ਸਿੰਘ ਸੀਗੇ ਉਹਨਾਂ ਦਾ ਮਿੱਥ ਕੇ ਉਹਨਾਂ ਦਾ ਮਤਲਬ ਕਤਲੇਆਮ ਕੀਤਾ, ਉਹਨਾਂ ਨੂੰ ਬਿਲਕੁਲ ਪੰਜਾਬ ਦੇ ਵਿੱਚ ਵਿੱਚੋਂ ਖਤਮ ਕੀਤਾ, ਜਿਹੜਾ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਆ ਬਾਬਾ ਹਨੂਮਾਨ ਸਿੰਘ ਜੀ ਹੋਣਾ ਦਾ। ਸੋ ਉਹ ਇਸ ਗੱਲ ਦੀ, ਇਸ ਇਤਿਹਾਸ ਦੀ ਗਵਾਹੀ ਹੈਗਾ ਕਿ ਕਿੰਨੇ ਵੱਡੇ ਪੱਧਰ ਦੇ ਉੱਪਰ ਉਹਨਾਂ ਨੇ ਕੀਤਾ। ਸੋ ਅੱਜ ਦੇ ਸਮੇਂ ਜੇਕਰ ਪੰਥਕ ਰਾਜਨੀਤੀ ਨੂੰ ਦੁਬਾਰਾ ਸੁਰਜੀਤ ਕਰਨਾ, ਉਹਦੇ ਵਾਸਤੇ ਸਿੱਖਾਂ ਨੂੰ ਘੱਟੋ ਘੱਟ ਤਿੰਨ ਚਾਰ ਤਰ੍ਹਾਂ ਦੇ ਅਮਲ ਜਿਹੜੇ ਆ ਉਹ ਕਰਨੇ ਪੈਣੇ। ਪਹਿਲਾ ਤੇ ਇਹ ਕਿ ਤਖਤ ਸਾਹਿਬਾਨ ਦਾ ਜਿਹੜਾ ਪ੍ਰਬੰਧ ਹੈ ਉਹ ਕਿਸੇ ਵੀ ਦੁਨਿਆਵੀ ਵੋਟ ਸੱਤਾ ਦੀ ਪਾਰਟੀ ਜਾਂ ਕਿਸੇ ਵੀ ਦੂਜੇ ਤਖਤ, ਦਿੱਲੀ ਦਰਬਾਰ ਜਾਂ ਕਿਸੇ ਵੀ ਦੂਜੇ ਦੁਨਿਆਵੀ ਤਖਤ ਦੇ ਅਧੀਨ ਹੋਣ ਦੀ ਬਜਾਏ ਇੱਕ ਖੁਦ ਮੁਖਤਿਆਰ ਨਿਜ਼ਾਮ ਖਾਲਸਾ ਪੰਥ ਦਾ ਕਿਵੇਂ ਹੋਵੇ, ਉਹਦੇ ਵਾਸਤੇ ਇੱਕ ਨਿਰਪੱਖ ਅਕਾਲੀ ਗੁਣਾਂ ਵਾਲੀਆਂ ਸਿੱਖ ਸ਼ਖਸੀਅਤਾਂ ਦਾ ਜਥਾ ਕਿਸ ਤਰੀਕੇ ਨਾਲ ਬਣੇ, ਇੱਕ ਤਾਂ ਇਹ ਕਰਨ ਦੀ ਜ਼ਰੂਰਤ ਹੈਗੀ। ਦੂਸਰਾ ਇਹ ਹੈਗਾ ਕਿ ਜਿਹੜਾ ਗੁਰਦੁਆਰਾ ਸਾਹਿਬਾਨ ਦਾ ਪ੍ਰਬੰਧ ਹੈ, ਸਿਰਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਦੀ ਗੱਲ ਨਹੀਂ ਹੈ, ਹੁਣ ਤਾਂ ਇੱਦਾਂ ਦੀਆਂ ਕਮੇਟੀਆਂ ਹੋਰ ਵੀ ਬਣ ਗਈਆਂ ਤੇ ਸਾਰੀ ਦੁਨੀਆ ਦੇ ਵਿੱਚ ਹੀ ਸਿੱਖ ਜਿਹੜੇ ਆ ਉਹ ਹੈਗੇ, ਸਾਰੀ ਦੁਨੀਆ ਦੇ ਵਿੱਚ ਹੀ ਗੁਰਦੁਆਰਾ ਪ੍ਰਬੰਧ ਦਾ ਮਸਲਾ ਹੈਗਾ। ਸਿੱਖਾਂ ਨੂੰ ਆਪਣਾ ਗੁਰਦੁਆਰਾ ਪ੍ਰਬੰਧ ਦਾ ਜਿਹੜਾ ਇੱਕ ਮਾਡਲ ਹੈ ਉਹ ਆਪਣਾ ਦੁਬਾਰਾ ਰਿਵਾਈਵ ਕਰਨਾ ਪੈਣਾ। ਤੀਸਰਾ ਜਿਹੜਾ ਹੈਗਾ ਕਿ ਜਿਹੜੀ ਵੋਟ ਸੱਤਾ ਵਾਲੀ ਪਾਰਟੀ ਹੈਗੀ ਹੈ ਕਿ ਉਹਨੀ ਕੇਸ ਆਧਾਰ ਦੇ ਉੱਪਰ ਵੋਟ ਪੋਲਿਟਿਕਸ ਕਰਨੀ ਹੈ, ਉਹ ਵੀ ਸਿੱਖਾਂ ਨੂੰ ਦੁਬਾਰਾ ਇਹ ਗੱਲ ਨਿਸ਼ਚਿਤ ਕਰਨੀ ਪੈਣੀ ਹੈ। ਕਿਸਾਨੀ ਮੋਰਚੇ ਨੇ ਦਿਖਾਇਆ ਕਿ ਘੱਟੋ ਘੱਟ ਨਾਰਥ ਇੰਡੀਆ ਪੱਧਰ ਦੇ ਉੱਪਰ ਵੋਟ ਪੋਲਿਟਿਕਸ ਦੇ ਵਿੱਚ ਵੀ ਸੰਭਾਵਨਾਵਾਂ ਪਈਆਂ ਨੇ।
ਪਰ ਜਿੰਨੀ ਦੇਰ ਤੱਕ ਤੁਸੀਂ ਇੱਕ ਪਰਿਵਾਰ ਹੀ ਸਾਰੇ ਕਾਸੇ ਦੇ ਉੱਪਰ ਜੱਫਾ ਮਾਰ ਕੇ ਬੈਠੇ ਰਹਿਣ ਦੀ ਬਿਰਤੀ ਧਾਰਨ ਕਰੀ ਰੱਖੂਗਾ ਤੇ ਸਿੱਖ ਸੰਸਥਾਵਾਂ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰੂਗਾ, ਉਹ ਇਹ ਇਹ ਹੋ ਨਹੀਂ ਸਕਣਾ। ਤੇ ਜੇ ਨਹੀਂ ਹੁੰਦਾ, ਫਿਰ ਜਿਹੜੀ ਗੱਲ ਧਾਮੀ ਸਾਹਿਬ ਕਹਿ ਰਹੇ ਆ, ਉਹ ਧਾਮੀ ਸਾਹਿਬ ਸੈਂਟਰ ਨੂੰ ਆਉਣ ਤੋਂ ਕੋਈ ਨਹੀਂ ਰੋਕ ਸਕਦਾ। ਜੇਕਰ ਤੁਸੀਂ ਆਪਣਾ ਕੰਮ ਨਹੀਂ ਕਰੋਗੇ ਤਾਂ ਉਹਨਾਂ ਨੇ ਆਪਣਾ ਕੰਮ ਕਰਨੋਂ ਥੋੜ੍ਹੀ ਰੁਕ ਜਾਣਾ।
ਅੱਛਾ, ਸ਼੍ਰੀ ਅਕਾਲ ਤਖਤ ਸਾਹਿਬ ਦੀ ਖੁਦਮੁਖਤਿਆਰੀ ਤੇ ਵੀ ਸਵਾਲ ਹੈਗੇ ਭਾਈ ਸਾਹਿਬ, ਇਹ ਇਹ ਬਹੁਤ ਗੰਭੀਰ ਮਸਲਾ ਹੈਗਾ। ਅੱਜ ਚਲੋ ਠੀਕ ਹੈ, ਤਨਖਾਹੀਆ ਕਰਾਰ ਦਿੱਤਾ ਸੁਖਬੀਰ ਬਾਦਲ ਨੂੰ, ਲੋਕਾਂ 'ਚ ਆਸ ਹੈ, ਪਰ ਤਾਂ ਵੀ ਸਵਾਲ ਨੇ ਕਿ ਕੀ ਆਉਂਦੇ ਸਮੇਂ ਨੂੰ ਸਜ਼ਾ ਜਾਂ ਸੇਵਾ ਜੋ ਵੀ ਹੈ ਉਹ ਲਗਾਈ ਜਾਵੇਗੀ ਔਰ ਵਾਜਬ ਹੋਵੇਗੀ ਜਾਂ ਨਹੀਂ ਹੋਵੇਗੀ?
ਦੇਖੋ, ਇਹਦੇ ਵਾਸਤੇ ਵੀ ਆਪਾਂ ਨੂੰ ਇਹ ਦੇਖਣਾ ਪੈਣਾ ਵੀ ਅਕਾਲ ਤਖਤ ਸਾਹਿਬ ਦਾ ਨਿਜ਼ਾਮ ਪੰਥਕ ਕਿਸ ਤਰ੍ਹਾਂ ਦਾ ਸੀਗਾ। ਪੰਥਕ ਨਿਜ਼ਾਮ ਉਹ ਸੀਗਾ ਜਿੱਥੇ ਇੱਕ ਅਕਾਲੀ ਗੁਣਾਂ ਦੀਆਂ ਵਾਲੀਆਂ ਸ਼ਖਸੀਅਤਾਂ ਦਾ ਜਥਾ ਹੁੰਦਾ ਸੀ, ਉਸ ਜਥੇ ਦੇ ਜਥੇਦਾਰ ਨੂੰ ਅਸੀਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਕਹਿੰਦੇ ਸੀ। ਅਕਾਲੀ ਫੂਲਾ ਸਿੰਘ ਜੀ ਬੇਸਿਕਲੀ ਅਕਾਲੀ ਜਥੇ ਦੇ ਜਥੇਦਾਰ ਸੀਗੇ ਤੇ ਇਹ ਉਸ ਹੈਸੀਅਤ ਦੇ ਵਿੱਚ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀਗੇ। ਜਿਹੜਾ ਇਹ ਇੱਕ ਪੁਰਖੀ ਨਿਜ਼ਾਮ ਆਇਆ ਜਿੱਥੇ ਇੱਕ ਆਗੂ ਹੈ ਪਰ ਜਥਾ ਕੋਈ ਨਹੀਂ ਹੈ, ਇਹ ਬੁਨਿਆਦੀ ਰੂਪ ਦੇ ਵਿੱਚ ਸਰਕਾਰੇ ਖਾਲਸਾ ਤੋਂ ਬਾਅਦ ਜਦੋਂ ਅੰਗਰੇਜ਼ਾਂ ਦਾ ਰਾਜ ਹੁੰਦਾ ਆ ਇੱਥੇ, ਤੇ ਉਦੋਂ ਅੰਗਰੇਜ਼ ਲੈ ਕੇ ਆਉਂਦੇ ਆ, ਜਿਹਦੇ ਵਿੱਚ ਉਹ ਸਰਬਰਾਹ ਨੂੰ ਲੈ ਕੇ ਆਉਂਦੇ ਆ ਜਿਹੜਾ ਕਿ ਬਿਨਾਂ ਕਿਸੇ ਜਥੇ ਤੋਂ ਇੱਕ ਵਿਅਕਤੀ ਨੂੰ ਉਹ ਮਤਲਬ ਲਾਗੂ ਕਰਦੇ ਨੇ, ਉਹ ਉਹਦੀ ਅਗਵਾਈ ਅਕਾਲ ਤਖਤ ਸਾਹਿਬ ਦੇ ਉੱਪਰ ਲੈ ਕੇ ਆਉਂਦੇ ਆ। ਤੇ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਸੇਵਾ ਆਉਂਦੀ ਹੈ ਇੱਕ ਸਟਰਗਲ ਤੋਂ ਬਾਅਦ, ਉਸ ਸਮੇਂ ਵੱਡੀ ਦਿੱਕਤ ਇਹ ਵਾਪਰੀ ਕਿ ਅੰਗਰੇਜ਼ਾਂ ਨੇ ਇਹ ਦੇਖਿਆ ਕਿ ਸਿੱਖਾਂ ਨੇ ਆਪਣਾ ਆਗੂ ਚੁਣਨ ਦਾ ਤਰੀਕਾ ਤੇ ਆਪਣਾ ਫੈਸਲਾ ਲੈਣ ਦਾ ਤਰੀਕਾ ਜਿਹੜਾ ਆ ਉਹ ਦੁਬਾਰਾ ਆਪਣਾ ਬਹਾਲ ਕਰ ਲਿਆ। ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੇ ਪ੍ਰਬੰਧ ਨੂੰ ਮਾਨਤਾ ਨਹੀਂ ਦਿੰਦੇ, ਜਾਂ ਆਗੂ ਚੁਣਨ ਦਾ ਤਰੀਕਾ ਤੇ ਡਿਸੀਜਨ ਲੈਣ ਦਾ ਤਰੀਕਾ ਤੁਸੀਂ ਸਾਡਾ ਅਪਣਾਓ। ਇਸ ਗੱਲ ਦੇ ਉੱਪਰ ਸਟਰਗਲ ਹੁੰਦੀ ਆ, ਉਹ ਸਿੱਖ ਆਗੂਆਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਡੱਕ ਦਿੰਦੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਆਗੂ ਜਿਹੜੇ ਸਿੱਖ ਐਲੀਟ ਦੇ ਵਿੱਚੋਂ ਸੀਗੇ, ਉਹ ਕਾਨੂੰਨ ਮੰਨਣ ਦੇ ਲਈ ਰਾਜ਼ੀ ਹੋ ਕੇ ਬਾਹਰ ਆ ਜਾਂਦੇ ਆ। ਅਲਟੀਮੇਟਲੀ ਪੰਜਾਬ ਵਿਧਾਨ ਸਭਾ ਦੇ ਵਿੱਚ ਕਾਨੂੰਨ ਬਣ ਜਾਂਦਾ ਆ। ਉਹ ਕਾਨੂੰਨ ਬਣਨ ਤੋਂ ਬਾਅਦ ਦੇ ਵਿੱਚ ਇੱਕ ਬੋਰਡ, ਜੋ ਐਕਟ ਆ, ਤੁਸੀਂ ਐਕਟ ਪੜ੍ਹੋ, ਉਹਦੇ 'ਚ ਬੇਸਿਕਲੀ ਇੱਕ ਬੋਰਡ ਬਣਦਾ ਆ। ਸੋ ਇਹਨਾਂ ਨੇ ਇੰਨੀ ਗੱਲ ਕਰਵਾਈ ਕਿ ਉਸ ਬੋਰਡ ਦਾ ਨਾਮ ਬਦਲ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਲਿਆ ਬੋਰਡ ਦੀ ਥਾਂ ਦੇ ਉੱਪਰ। ਤੇ ਦੂਸਰਾ ਜਿਹੜਾ ਸਰਬਰਾਹ ਅੰਗਰੇਜ਼ ਲਾਉਂਦੇ ਸੀਗੇ, ਉਸ ਸਰਬਰਾਹ ਨੂੰ ਬਦਲਣ ਦਾ ਨਾਮ ਜਿਹੜਾ ਸੀਗਾ ਉਹ ਬਦਲ ਕੇ ਜਥੇਦਾਰ ਕਰ ਲਿਆ। ਸੋ ਨਾਮਕਰਨ ਸਿੱਖੀ ਵਾਲਾ ਅਪਣਾ ਲਿਆ, ਤਰੀਕਾ ਉਹ ਅਪਣਾ ਲਿਆ। ਇੱਕ ਤਰੀਕਾ ਇਹਨਾਂ ਨੇ ਵਿੱਚ ਡਿਵੈਲਪ ਕੀਤਾ ਸੀਗਾ, ਉਹਦੇ 'ਚ ਇਹ ਸੀਗਾ ਕਿ ਜਿਹੜੀਆਂ ਸਾਰੀਆਂ ਸਿੱਖ ਸੰਸਥਾਵਾਂ ਸੀਗੀਆਂ ਉਹ ਇਕੱਠੇ ਹੋ ਕੇ ਤਿੰਨ ਨਾਮ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੁਝਾਅ ਦਿੰਦੇ ਸੀਗੇ। ਜਿੰਨੀਆਂ ਸੰਪਰਦਾਵਾਂ ਸੀ, ਸੰਸਥਾਵਾਂ ਸੀ, ਉਹ ਤਿੰਨ ਨਾਮ ਤਜਵੀਜ਼ ਕਰਦੇ ਸੀ, ਇਹ ਉਹਨਾਂ ਤਿੰਨਾਂ ਦੇ ਵਿੱਚੋਂ ਕਿਸੇ ਇੱਕ ਨੂੰ ਜਥੇਦਾਰ ਲਾ ਦਿੰਦੇ ਸੀ। ਇਹ ਸਿਸਟਮ ਵੀ ਇਹਨਾਂ ਨੇ ਉਦੋਂ ਤੋੜਿਆ ਜਦੋਂ ਸੰਤ ਜਰਨੈਲ ਸਿੰਘ ਖਾਲਸਾ ਪੰਜਾਬ ਦੇ ਵਿੱਚ ਜਨਤਕ ਸਰਗਰਮੀ ਕਰ ਰਹੇ ਸੀਗੇ। ਉਸ ਸਮੇਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਨਾਮ ਤਜਵੀਜ਼ ਹੋਣਾ ਸੀ। ਇਹ ਜਿਹੜੀ ਪੋਲੀਟੀਕਲ ਲੀਡਰਸ਼ਿਪ ਸੀਗੀ, ਇਹਨੂੰ ਲੱਗਿਆ ਕਿ ਸੰਤਾਂ ਦੇ ਨਾਮ ਦੇ ਉੱਪਰ ਸਹਿਮਤੀ ਬਣ ਜਾਣੀ ਹੈ।
ਇਸ ਕਰਕੇ ਇਹਨਾਂ ਨੇ ਉਹ ਸਾਰੇ ਪ੍ਰੋਸੈਸ ਨੂੰ ਬਾਈਪਾਸ ਕਰਕੇ ਇੱਕ ਵਿਅਕਤੀ ਲਾਉਣ ਵਾਲਾ ਪ੍ਰੋਸੈਸ ਲਿਆਂਦਾ, ਜਿਹਦੇ ਵਿੱਚੋਂ ਮਤਲਬ ਫਿਰ ਐਸੇ ਜਥੇਦਾਰ ਵੀ ਆਏ ਜਿਨ੍ਹਾਂ ਨੇ ਬਿਲਕੁਲ ਹੀ ਪੰਥ ਦੇ ਹਿੱਤਾਂ ਦੇ ਉਲਟ ਜਾ ਕੇ ਸੌਦਾ ਸਾਧ ਵਰਗਿਆਂ ਨੂੰ ਬਿਨ ਮੰਗੀਆਂ ਮੁਆਫੀਆਂ ਦਿੱਤੀਆਂ। ਸੋ ਜਿਹੜੀ ਗੱਲ ਤੁਸੀਂ ਕਹਿ ਰਹੇ ਆ ਕਿ ਫੈਸਲਾ ਕਿਸ ਤਰ੍ਹਾਂ ਦਾ ਆਊਗਾ, ਉਹਦੇ ਵਾਸਤੇ ਜ਼ਰੂਰੀ ਇਹ ਹੈਗਾ ਕਿ ਫੈਸਲਾ ਪੂਰਾ ਪੰਥ ਦੀਆਂ ਭਾਵਨਾਵਾਂ ਦੇ ਅਨੁਸਾਰ ਉਦੋਂ ਆ ਸਕਦਾ ਆ ਜਦੋਂ ਕਿ ਉੱਥੇ ਇੱਕ ਪੰਥਕ ਨਿਜ਼ਾਮ ਹੋਵੇ ਤੇ ਤਰੀਕਾਕਾਰ ਜਿਹੜਾ ਫੈਸਲਾ ਲੈਣ ਦਾ ਉਹ ਪੰਥਕ ਬਣਾਇਆ ਜਾਵੇ। ਜੇ ਮੁਕੰਮਲ ਨਹੀਂ ਹੋਣਾ ਤਾਂ ਅੰਸ਼ਕ ਹੋਣਾ। ਅੰਸ਼ਕ ਦੀ ਵੀ ਮੈਨੂੰ ਇਹ ਲੱਗਦਾ, ਮੇਰੀ ਜੋ ਨਿੱਜੀ ਵਿਚਾਰ ਹੈ, ਕਿ ਉਹਦਾ ਵੀ ਇੱਕ ਟੈਸਟ ਜਿਹੜਾ ਹੋ ਸਕਦਾ ਉਹ ਇਹ ਹੋ ਸਕਦਾ ਆ ਕਿ ਕੀ ਫੈਸਲਾ ਲੈਣ ਤੋਂ ਪਹਿਲਾਂ ਬਾਕੀ ਜਿਹੜੀਆਂ ਪੰਥ ਦੀਆਂ ਸੰਪਰਦਾਵਾਂ ਸੰਸਥਾਵਾਂ ਹੈਗੀਆਂ ਉਹਨਾਂ ਦੇ ਨਾਲ ਰਾਏ ਮਸ਼ਵਰਾ ਕੀਤਾ ਜਾਂਦਾ ਹੈ ਜਾਂ ਨਹੀਂ ਕੀਤਾ ਜਾਂਦਾ। ਜੇ ਨਹੀਂ ਕੀਤਾ ਜਾਂਦਾ ਤੇ ਫਿਰ ਅੱਜ ਦੀ ਸਥਿਤੀ ਦੇ ਵਿੱਚ ਇਹ ਹੈ ਕਿ ਜਿਹੜੇ ਪੰਜ ਸਿੰਘ ਸਾਹਿਬਾਨ ਨੇ ਉਹਨਾਂ ਦੇ ਵਿੱਚੋਂ ਜਿਹੜੇ ਤਿੰਨ ਤਖਤ ਸਾਹਿਬਾਨ ਦੇ ਜਥੇਦਾਰ ਆ ਉਹਨਾਂ ਦੇ ਵਿੱਚੋਂ ਵੀ ਆਪਸ ਦੇ ਵਿੱਚ ਇਤਫਾਕ ਜਿਹੜਾ ਆ ਉਹਦੀ ਕਮੀ ਹੈਗੀ ਹੈ, ਜਿਹ 'ਚੋਂ ਆਪਾਂ ਨੂੰ ਪਤਾ, ਆਪਾਂ ਹਾਲੀ ਚਲੋ ਨਾਮ ਨਹੀਂ ਲੈਂਦੇ, ਕਿ ਇੱਕ ਜਥੇਦਾਰ ਜਿਹੜੇ ਆ ਉਹ ਜ਼ਿਆਦਾ ਜ਼ੋਰ ਲਾ ਰਹੇ ਆ ਕਿ ਪੋਲੀਟੀਕਲ ਫੈਸਲਾ ਲਿਆ ਜਾਵੇ, ਦੋ ਜਿਹੜੇ ਆ ਉਹਨਾਂ ਨੂੰ ਲੱਗਦਾ ਕਿ ਨਹੀਂ, ਆਪਾਂ ਸ਼ਖਸੀ ਰਹਿਣੀ ਵਾਲੇ ਜੇ ਇਸ ਤਰ੍ਹਾਂ ਦੇ ਮਤਲਬ ਨਾਮ ਸਿਮਰਨ, ਬਾਣੀ ਅਭਿਆਸ ਜਾਂ ਸੇਵਾ ਵੀ ਇਸ ਤਰ੍ਹਾਂ ਦਾ ਫੈਸਲਾ ਲੈ ਲਈਏ। ਸੋ ਇੱਕ ਕਸ਼ਮਕਸ਼ ਇਹਨਾਂ ਦੇ ਵਿੱਚ ਅੰਦਰੂਨੀ ਵੀ ਚੱਲ ਰਹੀ ਹੈ। ਹੁਣ ਪਤਾ ਸਾਰਿਆਂ ਨੂੰ ਹੀ ਹੈ, ਪਰ ਕਿਉਂਕਿ ਤਖਤ ਸਾਹਿਬਾਨ ਦਾ ਮਸਲਾ ਆ, ਇਸ ਕਰਕੇ ਕੋਈ ਬੰਦੇ ਬਹੁਤੀ ਜ਼ਿਆਦਾ ਵਧਵੀਂ ਗੱਲ ਕਰਨੀ ਵੀ ਨਹੀਂ ਚਾਹੁੰਦੇ ਇੱਕ ਸਤਿਕਾਰ ਦੇ ਵਿੱਚੋਂ। ਪਰ ਐਸੀ ਗੱਲ ਨਹੀਂ ਹੈ, ਇਹ ਇਹਨਾਂ ਨੂੰ ਵੀ ਸਮਝਣਾ ਚਾਹੀਦਾ ਕਿ ਸਭ ਨੂੰ ਪਤਾ, ਘੱਟੋ ਘੱਟ ਤੁਸੀਂ ਦੋ ਹਜ਼ਾਰ ਸੱਤ ਵਾਲਾ ਅਮਲ ਵਾਪਸ ਲੈ ਕੇ ਆਓ, ਸਾਰਿਆਂ ਦੀ ਰਾਏ ਮਸ਼ਵਰਾ ਕਰਕੇ ਫਿਰ ਫੈਸਲਾ ਲਓ, ਉਹੀ ਫੈਸਲਾ ਸੰਗਤ ਨੂੰ ਪ੍ਰਵਾਨ ਹੋ ਸਕਦਾ। ਹਾਂਜੀ, ਮਿਹਰਬਾਨੀ ਜੀ।
ਸੁਖਬੀਰ ਸਿੰਘ ਬਾਦਲ ਜਾਂ akalidal ਦਾ ਭਵਿੱਖ ਕੀ ਕਹਿੰਦਾ ਹੈ, ਉਹ ਆਉਂਦੇ ਸਮੇਂ ਨੂੰ ਮੁਨੱਸਰ ਹੈ, ਦੇਖਣਾ ਹੋਵੇਗਾ ਕੀ ਬਣਦਾ, ਸ਼੍ਰੀ ਅਕਾਲ ਤਖਤ ਸਾਹਿਬ ਦਾ ਫੈਸਲਾ ਕੀ ਆਉਂਦਾ, ਉੱਥੇ ਤੱਕ ਸੀਮਿਤ ਹੈ। ਫੈਸਲੇ ਦੀ ਉਡੀਕ ਹੈ, ਸ਼ਾਇਦ ਹਰ ਇੱਕ ਪੰਥਕ ਦਰਦੀ ਨੂੰ ਹੋਵੇਗੀ, ਹਰ ਇੱਕ ਸਿੱਖ ਵਿਅਕਤੀ ਨੂੰ ਹੋਵੇਗੀ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।